ਸਤਿ ਸ਼੍ਰੀ ਅਕਾਲ, ਮੈਂ ਹਾਂ ਪ੍ਰਭਾਨੀ ਅਨੇਜਾ ਤੁਹਾਡੇ ਨਾਲ। ਇਸ ਵੇਲੇ ਦੀ ਵੱਡੀ ਖਬਰ ਮੋਹਾਲੀ ਚੰਡੀਗੜ੍ਹ ਬਾਰਡਰ ਤੋਂ ਸਾਹਮਣੇ ਆ ਰਹੀ ਹੈ। ਅੱਜ ਸਵੇਰ ਤੋਂ ਹੀ ਪੁਲਿਸ ਦਾ ਤਾਂਤਾ ਚੰਡੀਗੜ੍ਹ ਮੋਹਾਲੀ ਬਾਰਡਰ ਤੇ ਲੱਗਿਆ ਹੋਇਆ ਹੈ। ਦਰਅਸਲ 5 ਮਾਰਚ ਦੀ ਤਰੀਕ ਕਿਸਾਨ ਆਗੂਆਂ ਵੱਲੋਂ ਮੁਕੱਰਰ ਕੀਤੀ ਗਈ ਸੀ। ਕਿਸਾਨ ਜਥੇਬੰਦੀਆਂ ਵੱਲੋਂ ਇੱਕ ਕਾਲ ਦਿੱਤੀ ਗਈ ਸੀ ਚੰਡੀਗੜ੍ਹ ਕੂਚ ਕਰਨ ਨੂੰ ਲੈ ਕੇ। ਹਾਲਾਂਕਿ ਮੀਟਿੰਗ ਹੁੰਦੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਨਾਲ, ਉਹ ਮੀਟਿੰਗ ਬੇਸਿੱਟਾ ਨਿਕਲਦੀ ਹੈ, ਲੇਕਿਨ ਚੰਡੀਗੜ੍ਹ ਪ੍ਰਸ਼ਾਸਨ ਤੇ ਪੰਜਾਬ ਦੀ ਸਰਕਾਰ ਵੱਲੋਂ ਉਹਨਾਂ ਨੂੰ ਧਰਨਾ ਦੇਣ ਦੀ ਮਨਜ਼ੂਰੀ ਨਹੀਂ ਦਿੱਤੀ ਜਾਂਦੀ। ਲੇਕਿਨ ਉਸ ਤੋਂ ਬਾਅਦ ਵੀ ਆਪਣਾ ਪ੍ਰਦਰਸ਼ਨ, ਆਪਣਾ ਰੋਸ ਵਿਖਾਉਣ ਦੇ ਲਈ, ਆਪਣੀ ਕਾਲ ਨੂੰ ਸਖਤੀ ਦੇ ਨਾਲ ਲਾਗੂ ਕਰਨ ਦੇ ਲਈ ਕਿਸਾਨ ਜਥੇਬੰਦੀਆਂ ਅੜੀਆਂ ਰਹਿੰਦੀਆਂ ਨੇ ਤੇ ਕਹਿੰਦੀਆਂ ਨੇ ਕਿ 5 ਮਾਰਚ ਨੂੰ ਜੋ 24 ਦਸੰਬਰ ਦੀ ਮਹਾਪੰਚਾਇਤ ਦਿੱਲੀ ਵਿਖੇ ਹੋਈ ਸੀ, ਉਸ ਦੇ ਵਿੱਚ ਐਸਕੇਐਮ ਵੱਲੋਂ ਇਹ ਫੈਸਲਾ ਲਿੱਤਾ ਗਿਆ ਸੀ ਕਿ ਹਰ ਇੱਕ ਥਾਂ ਤੇ ਸੂਬਾ ਪੱਧਰੀ ਰੋਸ ਧਰਨਾ ਹੋਵੇਗਾ। 5 ਮਾਰਚ ਤੋਂ ਲੈ ਕੇ ਇੱਕ ਹਫ਼ਤੇ ਤੱਕ 12 ਮਾਰਚ ਤੱਕ ਦਾ ਜ਼ਿਕਰ ਕੀਤਾ ਗਿਆ ਸੀ ਕਿ ਹਰ ਇੱਕ ਸੂਬੇ ਦੇ ਵਿੱਚ ਰੋਸ ਪ੍ਰਦਰਸ਼ਨ ਸੂਬੇ ਦੀਆਂ ਸਰਕਾਰਾਂ ਤੇ ਕੇਂਦਰ ਸਰਕਾਰ ਦੇ ਖਿਲਾਫ ਜੋ ਹੈ ਉਹ ਕੀਤਾ ਜਾਵੇਗਾ, ਜਿਸ ਨੂੰ ਲੈ ਕੇ 5 ਤਰੀਕ ਦੀ ਕਾਲ ਮੁਕੱਰਰ ਕੀਤੀ ਗਈ ਸੀ ਔਰ ਉਸ ਨੂੰ ਲੈ ਕੇ ਹੁਣ ਚੱਪੇ ਚੱਪੇ ਤੇ ਅੱਜ ਪੁਲਿਸ ਤੈਨਾਤ ਹੈ। ਚੰਡੀਗੜ੍ਹ ਮੋਹਾਲੀ ਬਾਰਡਰ ਦਾ ਜੇਕਰ ਅਸੀਂ ਜ਼ਿਕਰ ਕਰੀਏ, ਵੱਡੀ ਤੈਨਾਤੀ ਦੇ ਵਿੱਚ, ਵੱਡੀ ਤਾਦਾਦ ਦੇ ਵਿੱਚ ਪੁਲਿਸ ਦੀ ਤੈਨਾਤੀ ਕੀਤੀ ਗਈ ਹੈ। ਇੱਕ ਇੱਕ ਬਾਰਡਰ ਤੇ 1500 ਤੋਂ ਉੱਤੇ ਕਰਮਚਾਰੀ ਜਾਂ ਕਹ ਲਓ ਪੁਲਿਸ ਮੁਲਾਜ਼ਮ ਉੱਥੇ ਖੜੇ ਨੇ। ਚੈਕਿੰਗ ਕੀਤੀ ਜਾ ਰਹੀ ਹੈ ਬਕਾਇਦਾ ਹਰ ਆਉਣ ਜਾਣ ਵਾਲੇ ਵਾਹੀਕਲ ਦੀ, ਹਰ ਆਉਣ ਜਾਣ ਵਾਲੇ ਵਿਅਕਤੀ ਦੀ ਇੱਥੇ ਤੱਕ ਕਿ ਚੈਕਿੰਗ ਕੀਤੀ ਜਾ ਰਹੀ ਹੈ। ਗੱਡੀਆਂ ਰੋਕ ਕੇ, ਬੱਸਾਂ ਰੋਕ ਕੇ ਹਰ ਇੱਕ ਪੈਸੇਂਜਰ ਦੀ ਚੈਕਿੰਗ ਜੋ ਹੈ ਕੀਤੀ ਜਾ ਰਹੀ ਹੈ। ਇਸ ਦੌਰਾਨ ਮੋਹਾਲੀ ਚੰਡੀਗੜ੍ਹ ਬਾਰਡਰ ਤੇ ਪੰਜਾਬ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਉਹਨਾਂ ਵੱਲੋਂ ਗੱਡੀਆਂ ਰੋਕ ਕੇ ਚੈਕਿੰਗ ਕੀਤੀ ਜਾ ਰਹੀ ਸੀ ਤਾਂ ਇੱਕ ਗੱਡੀ ਵਿੱਚੋਂ, ਕਾਲੇ ਰੰਗ ਦੀ ਇੱਕ ਵੱਡੀ ਐਸਯੂਵੀ ਕਾਰ ਦੇ ਵਿੱਚੋਂ ਜੋ ਹੈ ਦੋ ਪਿਸਤਲ ਬਰਾਮਦ ਹੋਏ ਨੇ। ਹਾਲਾਂਕਿ ਜਿਨ੍ਹਾਂ ਤੋਂ ਇਹ ਗੱਡੀ ਚੋਂ ਪਿਸਤਲ ਬਰਾਮਦ ਹੋਏ ਨੇ, ਗੱਡੀ ਵਿੱਚ ਜੋ ਮੌਜੂਦ ਸਨ, ਉਹਨਾਂ ਦਾ ਕਹਿਣਾ ਹੈ ਕਿ ਉਹ ਕਿਸੇ ਪ੍ਰਾਪਰਟੀ ਡੀਲਰ ਦੇ ਪੀਐਸਓ ਲੱਗੇ ਹੋਏ ਨੇ, ਉਹਨਾਂ ਦੇ ਪ੍ਰਾਈਵੇਟ ਸਿਕਿਉਰਿਟੀ ਦੇ ਵਿੱਚ ਲੱਗੇ ਹੋਏ ਨੇ ਇਹ ਪਿਸਟਲ ਉਹਨਾਂ ਦੇ। ਹਾਲਾਂਕਿ ਪੁਲਿਸ ਹੁਣ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਦੋਹਾਂ ਉਹਨਾਂ ਸ਼ਖਸ ਨੂੰ ਲੈ ਕੇ ਤੇ ਉਹ ਪਿਸਟਲ ਆਪਣੇ ਅੰਡਰ ਲੈ ਕੇ ਉਹਨਾਂ ਨੂੰ ਪੁਲਿਸ ਥਾਣੇ ਲੈ ਜਾਇਆ ਗਿਆ। ਇਸ ਮੌਕੇ ਜਿਹੜੇ ਡੀਐਸਪੀ ਉੱਥੇ ਮੌਜੂਦ ਸਨ ਮੋਹਾਲੀ ਦੇ, ਉਹਨਾਂ ਨੇ ਵੀ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਆਪਣਾ ਬਿਆਨ ਜੋ ਹੈ ਉਹ ਸਾਹਮਣੇ ਦੱਸਿਆ ਹੈ। ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਮੋਹਾਲੀ ਬਾਰਡਰ ਤੇ ਚੰਡੀਗੜ੍ਹ ਪੁਲਿਸ ਦੀ ਤਰਫੋਂ ਸਿਕਿਉਰਿਟੀ ਨੂੰ ਲੈ ਕੇ ਪੁਖਤਾ ਇੰਤਜ਼ਾਮ ਕੀਤੇ ਗਏ। ਚੈਕਿੰਗ ਦੇ ਦੌਰਾਨ ਡੀਐਸਪੀ ਜਸਵਿੰਦਰ ਸਿੰਘ ਨੇ ਇੱਕ ਬਲੈਕ ਕਲਰ ਦੀ ਐਂਡੇਵਰ ਗੱਡੀ ਨੂੰ ਰਾਉਂਡ ਅਪ ਕੀਤਾ, ਜਿਸ ਦੇ ਅੰਦਰੋਂ ਤਿੰਨ ਪਿਸਤੌਲ ਤੇ ਕੁਝ ਜਿੰਦਾ ਕਾਰਤੂਸ ਵੀ ਮਿਲੇ ਹਨ। ਪੁੱਛਤਾਛ ਤੋਂ ਇਹ ਸਾਹਮਣੇ ਆਇਆ ਕਿ ਕਿਸੇ ਪ੍ਰਕਾਸ਼ ਠਾਕੁਰ ਚਿਰਾਗ ਬਿਲਡਰ ਕੋਈ ਦੱਸਿਆ ਜਾ ਰਿਹਾ ਹੈ, ਉਸਦੇ ਪ੍ਰਾਈਵੇਟ ਪੀਐਸਓ ਨੇ ਔਰ ਪੁਲਿਸ ਨੇ ਤਿੰਨਾਂ ਬੰਦਿਆਂ ਨੂੰ ਜੋ ਹੈ ਰਾਉਂਡ ਅਪ ਕਰ ਲਿਆ ਤੇ ਉਹਨਾਂ ਨੂੰ ਪੁਲਿਸ ਸਟੇਸ਼ਨ ਲੈ ਕੇ ਚਲੀ ਗਏ। ਸੋ ਇੱਕ ਵੱਡੀ ਕਾਮਯਾਬੀ ਅਸੀਂ ਕਹਿ ਸਕਦੇ ਹਾਂ, ਕਿਉਂਕਿ ਜਿੰਦਾ ਕਾਰਤੂਸ ਮਿਲਣਾ, ਰਿਵਾਲਵਰ ਮਿਲਣਾ, ਪਿਸਟਲ ਮਿਲਣਾ ਆਪਣੇ ਆਪ ਦੇ ਵਿੱਚ ਕਿਤੇ ਨਾ ਕਿਤੇ ਸ਼ੰਕਾ ਖੜੀ ਕਰਦੀ ਹੈ ਕਿ ਜਦੋਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਇੱਕ ਵੱਡੀ ਤੈਨਾਤੀ ਦੇ ਵਿੱਚ ਪੁਲਿਸ ਨੂੰ ਤੈਨਾਤ ਕਰ ਦਿੱਤਾ ਗਿਆ ਹੋਵੇ ਔਰ ਖਾਸ ਕਰਕੇ ਬਾਰ-ਬਾਰ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਜਾ ਰਿਹਾ ਹੋਵੇ ਕਿ ਪੰਜਾਬ ਦੇ ਵਿੱਚ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰੇ, ਇਸ ਨੂੰ ਲੈ ਕੇ ਪੰਜਾਬ ਪੁਲਿਸ ਜੋ ਹੈ ਉਹ ਵਚਨਬੱਧ ਹੈ, ਪੰਜਾਬ ਪੁਲਿਸ ਸੁਚੇਤ ਹੈ। ਹਾਲਾਂਕਿ ਅੱਜ ਦੀ ਜਿਹੜੀ ਹੈ ਲਾਅ ਐਂਡ ਆਰਡਰ ਦੀ ਸਥਿਤੀ ਬਣੀ ਹੈ, ਅੱਜ ਦੀ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਕਰਨ ਦੇ ਲਈ ਅੱਜ ਕਿਸਾਨਾਂ ਨੂੰ ਰੋਕਣ ਦੇ ਲਈ, ਤਾਂ ਕਿ ਉਹ ਪੰਜਾਬ ਬਾਰਡਰ ਤੱਕ ਹੀ ਸੀਮਤ ਰਹਿਣ, ਚੰਡੀਗੜ੍ਹ ਵੱਲ ਐਂਟਰ ਨਾ ਕਰ ਸਕਣ, ਚੰਡੀਗੜ੍ਹ ਵੱਲ ਕੂਚ ਨਾ ਕਰ ਸਕਣ, ਇਸ ਕਰਕੇ ਪੁਲਿਸ ਬਲ ਦੀ ਤੈਨਾਤੀ ਕੀਤੀ ਗਈ ਹੈ। ਆਉਣ ਜਾਣ ਵਾਲੇ ਹਰ ਇੱਕ ਵਿਅਕਤੀ ਦੀ ਤਲਾਸ਼ੀ ਕੀਤੀ ਜਾ ਰਹੀ ਹੈ, ਬੱਸਾਂ ਵੀ ਚੈੱਕ ਕੀਤੀਆਂ ਜਾ ਰਹੀਆਂ ਨੇ, ਬੱਸਾਂ ਦੇ ਵਿੱਚ ਜਾ ਕੇ ਇੱਕ ਇੱਕ ਇਨਸਾਨ ਦੀ, ਇੱਕ ਇੱਕ ਪੈਸੇਂਜਰ ਦੀ ਤਲਾਸ਼ੀ ਲਿੱਤੀ ਜਾ ਰਹੀ ਹੈ ਕਿ ਆਖਿਰਕਾਰ ਕੋਈ ਕਿਸਾਨ ਬੱਸਾਂ ਦੇ ਰਾਹੀਂ ਜਾਂ ਨਿੱਜੀ ਗੱਡੀਆਂ ਦੇ ਰਾਹੀਂ ਕਿਤੇ ਚੰਡੀਗੜ੍ਹ ਦੇ ਵਿੱਚ ਕੂਚ ਨਾ ਕਰ ਸਕੇ। ਸੋ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਚੈਕਿੰਗ ਦੇ ਦੌਰਾਨ ਪੁਲਿਸ ਨੂੰ ਇੱਕ ਕਾਲੀ ਗੱਡੀ ਦੇ ਵਿੱਚੋਂ ਜ਼ਿੰਦਾ ਕਾਰਤੂਸ ਤੇ ਕੁਝ ਪਿਸਟਲ ਜੋ ਨੇ ਉਹ ਬਰਾਮਦ ਹੋਏ ਨੇ।
ਉਹ ਜਿਹੜੇ ਕਾਲੀ ਗੱਡੀ ਵਾਲੇ ਰੋਕੇ ਗਏ ਨੇ, ਕੀ?
ਇਹ ਕੁਛ ਨਹੀਂ ਹੈ, ਇਹ ਆਪਣੇ ਆਪ ਨੂੰ ਕੋਈ ਬਿਲਡਰ ਦੇ ਪਹਿਲੇ ਕਹਿੰਦਾ ਮੈਂ ਪੀਐਸਓ, ਮੈਂ ਕਿਹਾ ਤੂੰ ਮੁਲਾਜ਼ਮ ਆ, ਕਹਿੰਦਾ ਮੁਲਾਜ਼ਮ ਪੀਐਸਓ ਆ ਵੀ ਆਪਣਾ ਪਰਸਨਲ ਸਿਕਿਉਰਿਟੀ ਪ੍ਰਾਈਵੇਟ ਤੌਰ ਤੇ ਹੈ, ਜਿਨ੍ਹਾਂ ਕੋਲ ਆਪਣਾ ਵੈਪਨ ਵੀ ਹੈ ਤੇ ਇੱਕ ਲਾਇਸੈਂਸ ਦੀ ਫੋਟੋਕਾਪੀ ਦਾ ਰਹੇ, ਪੜਤਾਲ ਕਰ ਰਹੇ ਇਹਦੀ। ਕੋਈ ਬਿਲਡਰ ਪ੍ਰਕਾਸ਼ ਠਾਕੁਰ, ਪਤਾ ਕੀ ਨਾਮ ਦੱਸ ਰਿਹਾ, ਚਿਰਾਗ ਬਿਲਡਰ ਜਾਂ ਕਿਹੜਾ ਹੈਗਾ, ਐਸਐਚਓ ਸਾਹਿਬ ਨੂੰ ਹੈਂਡਓਵਰ ਕੀਤਾ ਗਿਆ ਤੇ ਉਹ ਵੈਰੀਫਾਈ ਕਰ ਰਹੇ ਆ।
ਇਹਨਾਂ ਕੋਲ ਮੌਕੇ ਤੇ ਕੋਈ ਲਾਇਸੈਂਸ ਜਾਂ ਕੁਝ ਵੀ ਮਿਲੀ ਹੈ?
ਫੋਟੋਕਾਪੀ ਸੀਗੀ ਲਾਇਸੈਂਸ, ਇੱਕ ਆਨਲਾਈਨ ਦਿਖਾ ਰਿਹਾ ਸੀ। ਸਾਰੀ ਪੜਤਾਲ ਦਾ ਵਿਸ਼ਾ ਹੈਗਾ, ਜਿਹੜਾ ਕਿ ਵੈਪਨ ਐਵੇਂ ਨਹੀਂ ਕੋਈ ਕੈਰੀ ਕਰਕੇ ਜਿਹੜੀ ਇੰਟਰਸਟੇਟ ਘੁੰਮ ਸਕਦਾ, ਆਲ ਇੰਡੀਆ ਹੋਏਗਾ ਜਾਂ ਪਰਮਿਸ਼ਨ ਵਗੈਰਾ ਹੈਗੀ, ਉਹ ਸਾਰੀ ਚੀਜ਼ ਚੈੱਕ ਕੀਤੀ ਜਾ ਰਹੀ।
ਸਤਿ ਸ਼੍ਰੀ ਅਕਾਲ, ਮੈਂ ਹਾਂ ਪ੍ਰਭਾਨੀ ਅਨੇਜਾ ਤੁਹਾਡੇ ਨਾਲ। ਇਸ ਵੇਲੇ ਦੀ ਵੱਡੀ ਖਬਰ ਮੋਹਾਲੀ ਚੰਡੀਗੜ੍ਹ ਬਾਰਡਰ ਤੋਂ ਸਾਹਮਣੇ ਆ ਰਹੀ ਹੈ। ਅੱਜ ਸਵੇਰ ਤੋਂ ਹੀ ਪੁਲਿਸ ਦਾ ਤਾਂਤਾ ਚੰਡੀਗੜ੍ਹ ਮੋਹਾਲੀ ਬਾਰਡਰ ਤੇ ਲੱਗਿਆ ਹੋਇਆ ਹੈ। ਦਰਅਸਲ 5 ਮਾਰਚ ਦੀ ਤਰੀਕ ਕਿਸਾਨ ਆਗੂਆਂ ਵੱਲੋਂ ਮੁਕੱਰਰ ਕੀਤੀ ਗਈ ਸੀ, ਕਿਸਾਨ ਜਥੇਬੰਦੀਆਂ ਵੱਲੋਂ ਇੱਕ ਕਾਲ ਦਿੱਤੀ ਗਈ ਸੀ ਚੰਡੀਗੜ੍ਹ ਕੂਚ ਕਰਨ ਨੂੰ ਲੈ ਕੇ। ਹਾਲਾਂਕਿ ਮੀਟਿੰਗ ਹੁੰਦੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਨਾਲ, ਉਹ ਮੀਟਿੰਗ ਬੇਸਿੱਟਾ ਨਿਕਲਦੀ ਹੈ, ਲੇਕਿਨ ਚੰਡੀਗੜ੍ਹ ਪ੍ਰਸ਼ਾਸਨ ਤੇ ਪੰਜਾਬ ਦੀ ਸਰਕਾਰ ਵੱਲੋਂ ਉਹਨਾਂ ਨੂੰ ਧਰਨਾ ਦੇਣ ਦੀ ਮਨਜ਼ੂਰੀ ਨਹੀਂ ਦਿੱਤੀ ਜਾਂਦੀ। ਲੇਕਿਨ ਉਸ ਤੋਂ ਬਾਅਦ ਵੀ ਆਪਣਾ ਪ੍ਰਦਰਸ਼ਨ, ਆਪਣਾ ਰੋਸ ਵਿਖਾਉਣ ਦੇ ਲਈ, ਆਪਣੀ ਕਾਲ ਨੂੰ ਸਖਤੀ ਦੇ ਨਾਲ ਲਾਗੂ ਕਰਨ ਦੇ ਲਈ ਕਿਸਾਨ ਜਥੇਬੰਦੀਆਂ ਅੜੀਆਂ ਰਹਿੰਦੀਆਂ ਨੇ ਤੇ ਕਹਿੰਦੀਆਂ ਨੇ ਕਿ 5 ਮਾਰਚ ਨੂੰ ਜੋ 24 ਦਸੰਬਰ ਦੀ ਮਹਾਪੰਚਾਇਤ ਦਿੱਲੀ ਵਿਖੇ ਹੋਈ ਸੀ, ਉਸ ਦੇ ਵਿੱਚ ਐਸਕੇਐਮ ਵੱਲੋਂ ਇਹ ਫੈਸਲਾ ਲਿੱਤਾ ਗਿਆ ਸੀ ਕਿ ਹਰ ਇੱਕ ਥਾਂ ਤੇ ਸੂਬਾ ਪੱਧਰੀ ਰੋਸ ਧਰਨਾ ਹੋਵੇਗਾ। 5 ਮਾਰਚ ਤੋਂ ਲੈ ਕੇ ਇੱਕ ਹਫ਼ਤੇ ਤੱਕ 12 ਮਾਰਚ ਤੱਕ ਦਾ ਜ਼ਿਕਰ ਕੀਤਾ ਗਿਆ ਸੀ ਕਿ ਹਰ ਇੱਕ ਸੂਬੇ ਦੇ ਵਿੱਚ ਰੋਸ ਪ੍ਰਦਰਸ਼ਨ ਸੂਬੇ ਦੀਆਂ ਸਰਕਾਰਾਂ ਤੇ ਕੇਂਦਰ ਸਰਕਾਰ ਦੇ ਖਿਲਾਫ ਜੋ ਹੈ ਉਹ ਕੀਤਾ ਜਾਵੇਗਾ, ਜਿਸ ਨੂੰ ਲੈ ਕੇ 5 ਤਰੀਕ ਦੀ ਕਾਲ ਮੁਕੱਰਰ ਕੀਤੀ ਗਈ ਸੀ ਔਰ ਉਸ ਨੂੰ ਲੈ ਕੇ ਹੁਣ ਚੱਪੇ ਚੱਪੇ ਤੇ ਅੱਜ ਪੁਲਿਸ ਤੈਨਾਤ ਹੈ। ਚੰਡੀਗੜ੍ਹ ਮੋਹਾਲੀ ਬਾਰਡਰ ਦਾ ਜੇਕਰ ਅਸੀਂ ਜ਼ਿਕਰ ਕਰੀਏ, ਵੱਡੀ ਤੈਨਾਤੀ ਦੇ ਵਿੱਚ, ਵੱਡੀ ਤਾਦਾਦ ਦੇ ਵਿੱਚ ਪੁਲਿਸ ਦੀ ਤੈਨਾਤੀ ਕੀਤੀ ਗਈ ਹੈ। ਇੱਕ ਇੱਕ ਬਾਰਡਰ ਤੇ 1500 ਤੋਂ ਉੱਤੇ ਕਰਮਚਾਰੀ ਜਾਂ ਕਹ ਲਓ ਪੁਲਿਸ ਮੁਲਾਜ਼ਮ ਉੱਥੇ ਖੜੇ ਨੇ, ਚੈਕਿੰਗ ਕੀਤੀ ਜਾ ਰਹੀ ਹੈ ਬਕਾਇਦਾ।
ਹਰ ਆਉਣ ਜਾਣ ਵਾਲੇ ਵਾਹੀਕਲ ਦੀ, ਹਰ ਆਉਣ ਜਾਣ ਵਾਲੇ ਵਿਅਕਤੀ ਦੀ ਇੱਥੇ ਤੱਕ ਕਿ ਚੈਕਿੰਗ ਕੀਤੀ ਜਾ ਰਹੀ ਹੈ। ਗੱਡੀਆਂ ਰੋਕ ਕੇ, ਬੱਸਾਂ ਰੋਕ ਕੇ ਹਰ ਇੱਕ ਪੈਸੇਂਜਰ ਦੀ ਚੈਕਿੰਗ ਜੋ ਹੈ ਕੀਤੀ ਜਾ ਰਹੀ ਹੈ। ਇਸ ਦੌਰਾਨ ਮੋਹਾਲੀ ਚੰਡੀਗੜ੍ਹ ਬਾਰਡਰ ਤੇ ਪੰਜਾਬ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਉਹਨਾਂ ਵੱਲੋਂ ਗੱਡੀਆਂ ਰੋਕ ਕੇ ਚੈਕਿੰਗ ਕੀਤੀ ਜਾ ਰਹੀ ਸੀ ਤਾਂ ਇੱਕ ਗੱਡੀ ਵਿੱਚੋਂ ਕਾਲੇ ਰੰਗ ਦੀ ਇੱਕ ਵੱਡੀ ਐਸਯੂਵੀ ਕਾਰ ਦੇ ਵਿੱਚੋਂ ਜੋ ਹੈ ਦੋ ਪਿਸਤਲ ਬਰਾਮਦ ਹੋਏ ਨੇ। ਹਾਲਾਂਕਿ ਜਿਨ੍ਹਾਂ ਤੋਂ ਇਹ ਗੱਡੀ ਚੋਂ ਪਿਸਤਲ ਬਰਾਮਦ ਹੋਏ ਨੇ, ਗੱਡੀ ਵਿੱਚ ਜੋ ਮੌਜੂਦ ਸਨ, ਉਹਨਾਂ ਦਾ ਕਹਿਣਾ ਹੈ ਕਿ ਉਹ ਕਿਸੇ ਪ੍ਰਾਪਰਟੀ ਡੀਲਰ ਦੇ ਪੀਐਸਓ ਲੱਗੇ ਹੋਏ ਨੇ, ਉਹਨਾਂ ਦੇ ਪ੍ਰਾਈਵੇਟ ਸਿਕਿਉਰਿਟੀ ਦੇ ਵਿੱਚ ਲੱਗੇ ਹੋਏ ਨੇ ਇਹ ਪਿਸਟਲ ਉਹਨਾਂ ਦੇ। ਹਾਲਾਂਕਿ ਪੁਲਿਸ ਹੁਣ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਦੋਹਾਂ ਉਹਨਾਂ ਸ਼ਖਸ ਨੂੰ ਲੈ ਕੇ ਤੇ ਉਹ ਪਿਸਟਲ ਆਪਣੇ ਅੰਡਰ ਲੈ ਕੇ ਉਹਨਾਂ ਨੂੰ ਪੁਲਿਸ ਥਾਣੇ ਲੈ ਜਾਇਆ ਗਿਆ। ਇਸ ਮੌਕੇ ਜਿਹੜੇ ਡੀਐਸਪੀ ਉੱਥੇ ਮੌਜੂਦ ਸਨ ਮੋਹਾਲੀ ਦੇ, ਉਹਨਾਂ ਨੇ ਵੀ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਆਪਣਾ ਬਿਆਨ ਜੋ ਹੈ ਉਹ ਸਾਹਮਣੇ ਦੱਸਿਆ ਹੈ। ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਮੋਹਾਲੀ ਬਾਰਡਰ ਤੇ ਚੰਡੀਗੜ੍ਹ ਪੁਲਿਸ ਦੀ ਤਰਫੋਂ ਸਿਕਿਉਰਿਟੀ ਨੂੰ ਲੈ ਕੇ ਪੁਖਤਾ ਇੰਤਜ਼ਾਮ ਕੀਤੇ ਗਏ। ਚੈਕਿੰਗ ਦੇ ਦੌਰਾਨ ਡੀਐਸਪੀ ਜਸਵਿੰਦਰ ਸਿੰਘ ਨੇ ਇੱਕ ਬਲੈਕ ਕਲਰ ਦੀ ਐਂਡੇਵਰ ਗੱਡੀ ਨੂੰ ਰਾਉਂਡ ਅਪ ਕੀਤਾ, ਜਿਸ ਦੇ ਅੰਦਰੋਂ ਤਿੰਨ ਪਿਸਤੌਲ ਤੇ ਕੁਝ ਜਿੰਦਾ ਕਾਰਤੂਸ ਵੀ ਮਿਲੇ ਹਨ। ਪੁੱਛਤਾਛ ਤੋਂ ਇਹ ਸਾਹਮਣੇ ਆਇਆ ਕਿ ਕਿਸੇ ਪ੍ਰਕਾਸ਼ ਠਾਕੁਰ ਚਿਰਾਗ ਬਿਲਡਰ ਕੋਈ ਦੱਸਿਆ ਜਾ ਰਿਹਾ ਹੈ, ਉਸਦੇ ਪ੍ਰਾਈਵੇਟ ਪੀਐਸਓ ਨੇ ਔਰ ਪੁਲਿਸ ਨੇ ਤਿੰਨਾਂ ਬੰਦਿਆਂ ਨੂੰ ਜੋ ਹੈ ਰਾਉਂਡ ਅਪ ਕਰ ਲਿਆ ਤੇ ਉਹਨਾਂ ਨੂੰ ਪੁਲਿਸ ਸਟੇਸ਼ਨ ਲੈ ਕੇ ਚਲੀ ਗਏ। ਸੋ ਇੱਕ ਵੱਡੀ ਕਾਮਯਾਬੀ ਅਸੀਂ ਕਹਿ ਸਕਦੇ ਹਾਂ, ਕਿਉਂਕਿ ਜਿੰਦਾ ਕਾਰਤੂਸ ਮਿਲਣਾ, ਰਿਵਾਲਵਰ ਮਿਲਣਾ, ਪਿਸਟਲ ਮਿਲਣਾ ਆਪਣੇ ਆਪ ਦੇ ਵਿੱਚ ਕਿਤੇ ਨਾ ਕਿਤੇ ਸ਼ੰਕਾ ਖੜੀ ਕਰਦੀ ਹੈ ਕਿ ਜਦੋਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਇੱਕ ਵੱਡੀ ਤੈਨਾਤੀ ਦੇ ਵਿੱਚ ਪੁਲਿਸ ਨੂੰ ਤੈਨਾਤ ਕਰ ਦਿੱਤਾ ਗਿਆ ਹੋਵੇ ਔਰ ਖਾਸ ਕਰਕੇ ਬਾਰ-ਬਾਰ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਜਾ ਰਿਹਾ ਹੋਵੇ ਕਿ ਪੰਜਾਬ ਦੇ ਵਿੱਚ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰੇ, ਇਸ ਨੂੰ ਲੈ ਕੇ ਪੰਜਾਬ ਪੁਲਿਸ ਜੋ ਹੈ ਉਹ ਵਚਨਬੱਧ ਹੈ, ਪੰਜਾਬ ਪੁਲਿਸ ਸੁਚੇਤ ਹੈ। ਹਾਲਾਂਕਿ ਅੱਜ ਦੀ ਜਿਹੜੀ ਹੈ ਲਾਅ ਐਂਡ ਆਰਡਰ ਦੀ ਸਥਿਤੀ ਬਣੀ ਹੈ, ਅੱਜ ਦੀ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਕਰਨ ਦੇ ਲਈ ਅੱਜ ਕਿਸਾਨਾਂ ਨੂੰ ਰੋਕਣ ਦੇ ਲਈ ਤਾਂ ਕਿ ਉਹ ਪੰਜਾਬ ਬਾਰਡਰ ਤੱਕ ਹੀ ਸੀਮਤ ਰਹਿਣ, ਚੰਡੀਗੜ੍ਹ ਵੱਲ ਐਂਟਰ ਨਾ ਕਰ ਸਕਣ, ਚੰਡੀਗੜ੍ਹ ਵੱਲ ਕੂਚ ਨਾ ਕਰ ਸਕਣ, ਇਸ ਕਰਕੇ ਪੁਲਿਸ ਬਲ ਦੀ ਤੈਨਾਤੀ ਕੀਤੀ ਗਈ ਹੈ। ਆਉਣ ਜਾਣ ਵਾਲੇ ਹਰ ਇੱਕ ਵਿਅਕਤੀ ਦੀ ਤਲਾਸ਼ੀ ਕੀਤੀ ਜਾ ਰਹੀ ਹੈ, ਬੱਸਾਂ ਵੀ ਚੈੱਕ ਕੀਤੀਆਂ ਜਾ ਰਹੀਆਂ ਨੇ, ਬੱਸਾਂ ਦੇ ਵਿੱਚ ਜਾ ਕੇ।
ਜਿਹੜਾ ਹੈਗਾ ਐਸਐਚਓ ਸਾਹਿਬ ਨੂੰ ਹੈਂਡਓਵਰ ਕੀਤਾ ਗਿਆ ਤੇ ਉਹ ਵੈਰੀਫਾਈ ਕਰ ਰਹੇ ਹਨ।
ਤੇ ਇਹਨਾਂ ਕੋਲ ਮੌਕੇ ਤੇ ਕੋਈ ਲਾਇਸੈਂਸ ਜਾਂ ਕੁਝ ਵੀ ਮਿਲੀ ਹੈ?
ਫੋਟੋ ਕਾਪੀ ਸੀਗੀ ਲਾਇਸੈਂਸ ਇੱਕ ਆਨਲਾਈਨ ਦਿਖਾ ਰਿਹਾ ਸੀ। ਸਾਰੀ ਪੜਤਾਲ ਦਾ ਵਿਸ਼ਾ ਹੈਗਾ ਜਿਹੜਾ ਕਿ ਵੈਪਨ ਐਵੇਂ ਨਹੀਂ ਕੋਈ ਕੈਰੀ ਕਰਕੇ ਜਿਹੜੀ ਇੰਟਰਸਟੇਟ ਘੁੰਮ ਸਕਦਾ, ਆਲ ਇੰਡੀਆ ਹੋਏਗਾ ਜਾਂ ਪਰਮਿਸ਼ਨ ਵਗੈਰਾ ਹੈਗੀ, ਉਹ ਸਾਰੀ ਚੀਜ਼ ਚੈੱਕ ਕੀਤੀ ਜਾ ਰਹੀ।
ਸਤਿ ਸ਼੍ਰੀ ਅਕਾਲ, ਮੈਂ ਹਾਂ ਪ੍ਰਭਾਨੀ ਅਨੇਜਾ ਤੁਹਾਡੇ ਨਾਲ। ਇਸ ਵੇਲੇ ਦੀ ਵੱਡੀ ਖਬਰ ਮੋਹਾਲੀ ਚੰਡੀਗੜ੍ਹ ਬਾਰਡਰ ਤੋਂ ਸਾਹਮਣੇ ਆ ਰਹੀ ਹੈ। ਅੱਜ ਸਵੇਰ ਤੋਂ ਹੀ ਪੁਲਿਸ ਦਾ ਤਾਂਤਾ ਚੰਡੀਗੜ੍ਹ ਮੋਹਾਲੀ ਬਾਰਡਰ ਤੇ ਲੱਗਿਆ ਹੋਇਆ ਹੈ। ਦਰਅਸਲ 5 ਮਾਰਚ ਦੀ ਤਰੀਕ ਕਿਸਾਨ ਆਗੂਆਂ ਵੱਲੋਂ ਮੁਕੱਰਰ ਕੀਤੀ ਗਈ ਸੀ, ਕਿਸਾਨ ਜਥੇਬੰਦੀਆਂ ਵੱਲੋਂ ਇੱਕ ਕਾਲ ਦਿੱਤੀ ਗਈ ਸੀ ਚੰਡੀਗੜ੍ਹ ਕੂਚ ਕਰਨ ਨੂੰ ਲੈ ਕੇ। ਹਾਲਾਂਕਿ ਮੀਟਿੰਗ ਹੁੰਦੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਨਾਲ, ਉਹ ਮੀਟਿੰਗ ਬੇਸਿੱਟਾ ਨਿਕਲਦੀ ਹੈ, ਲੇਕਿਨ ਚੰਡੀਗੜ੍ਹ ਪ੍ਰਸ਼ਾਸਨ ਤੇ ਪੰਜਾਬ ਦੀ ਸਰਕਾਰ ਵੱਲੋਂ ਉਹਨਾਂ ਨੂੰ ਧਰਨਾ ਦੇਣ ਦੀ ਮਨਜ਼ੂਰੀ ਨਹੀਂ ਦਿੱਤੀ ਜਾਂਦੀ। ਲੇਕਿਨ ਉਸ ਤੋਂ ਬਾਅਦ ਵੀ ਆਪਣਾ ਪ੍ਰਦਰਸ਼ਨ, ਆਪਣਾ ਰੋਸ ਵਿਖਾਉਣ ਦੇ ਲਈ, ਆਪਣੀ ਕਾਲ ਨੂੰ ਸਖਤੀ ਦੇ ਨਾਲ ਲਾਗੂ ਕਰਨ ਦੇ ਲਈ ਕਿਸਾਨ ਜਥੇਬੰਦੀਆਂ ਅੜੀਆਂ ਰਹਿੰਦੀਆਂ ਨੇ ਤੇ ਕਹਿੰਦੀਆਂ ਨੇ ਕਿ 5 ਮਾਰਚ ਨੂੰ ਜੋ 24 ਦਸੰਬਰ ਦੀ ਮਹਾਪੰਚਾਇਤ ਦਿੱਲੀ ਵਿਖੇ ਹੋਈ ਸੀ, ਉਸ ਦੇ ਵਿੱਚ ਐਸਕੇਐਮ ਵੱਲੋਂ ਇਹ ਫੈਸਲਾ ਲਿੱਤਾ ਗਿਆ ਸੀ ਕਿ ਹਰ ਇੱਕ ਥਾਂ ਤੇ ਸੂਬਾ ਪੱਧਰੀ ਰੋਸ ਧਰਨਾ ਹੋਵੇਗਾ। 5 ਮਾਰਚ ਤੋਂ ਲੈ ਕੇ ਇੱਕ ਹਫ਼ਤੇ ਤੱਕ, 12 ਮਾਰਚ ਤੱਕ ਦਾ ਜ਼ਿਕਰ ਕੀਤਾ ਗਿਆ ਸੀ ਕਿ ਹਰ ਇੱਕ ਸੂਬੇ ਦੇ ਵਿੱਚ ਰੋਸ ਪ੍ਰਦਰਸ਼ਨ ਸੂਬੇ ਦੀਆਂ ਸਰਕਾਰਾਂ ਤੇ ਕੇਂਦਰ ਸਰਕਾਰ ਦੇ ਖਿਲਾਫ ਜੋ ਹੈ ਉਹ ਕੀਤਾ ਜਾਵੇਗਾ, ਜਿਸ ਨੂੰ ਲੈ ਕੇ 5 ਤਰੀਕ ਦੀ ਕਾਲ ਮੁਕਰਰ ਕੀਤੀ ਗਈ ਸੀ ਔਰ ਉਸ ਨੂੰ ਲੈ ਕੇ ਹੁਣ ਚੱਪੇ ਚੱਪੇ ਤੇ ਅੱਜ ਪੁਲਿਸ ਤੈਨਾਤ ਹੈ। ਚੰਡੀਗੜ੍ਹ ਮੋਹਾਲੀ ਬਾਰਡਰ ਦਾ ਜੇਕਰ ਅਸੀਂ ਜ਼ਿਕਰ ਕਰੀਏ, ਵੱਡੀ ਤੈਨਾਤੀ ਦੇ ਵਿੱਚ, ਵੱਡੀ ਤਾਦਾਦ ਦੇ ਵਿੱਚ ਪੁਲਿਸ ਦੀ ਤੈਨਾਤੀ ਕੀਤੀ ਗਈ ਹੈ। ਇੱਕ ਇੱਕ ਬਾਰਡਰ ਤੇ 1500 ਤੋਂ ਉੱਤੇ ਕਰਮਚਾਰੀ ਜਾਂ ਕਹ ਲਓ ਪੁਲਿਸ ਮੁਲਾਜ਼ਮ ਉੱਥੇ ਖੜੇ ਨੇ। ਚੈਕਿੰਗ ਕੀਤੀ ਜਾ ਰਹੀ ਹੈ ਬਕਾਇਦਾ ਹਰ ਆਉਣ ਜਾਣ ਵਾਲੇ ਵਾਹੀਕਲ ਦੀ, ਹਰ ਆਉਣ ਜਾਣ ਵਾਲੇ ਵਿਅਕਤੀ ਦੀ ਇੱਥੇ ਤੱਕ ਕਿ ਚੈਕਿੰਗ ਕੀਤੀ ਜਾ ਰਹੀ ਹੈ। ਗੱਡੀਆਂ ਰੋਕ ਕੇ, ਬੱਸਾਂ ਰੋਕ ਕੇ ਹਰ ਇੱਕ ਪੈਸੇਂਜਰ ਦੀ ਚੈਕਿੰਗ ਜੋ ਹੈ ਕੀਤੀ ਜਾ ਰਹੀ ਹੈ। ਇਸ ਦੌਰਾਨ ਮੋਹਾਲੀ ਚੰਡੀਗੜ੍ਹ ਬਾਰਡਰ ਤੇ ਪੰਜਾਬ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਉਹਨਾਂ ਵੱਲੋਂ ਗੱਡੀਆਂ ਰੋਕ ਕੇ ਚੈਕਿੰਗ ਕੀਤੀ ਜਾ ਰਹੀ ਸੀ ਤਾਂ ਇੱਕ ਗੱਡੀ ਵਿੱਚੋਂ, ਕਾਲੇ ਰੰਗ ਦੀ ਇੱਕ ਵੱਡੀ ਐਸਯੂਵੀ ਕਾਰ ਦੇ ਵਿੱਚੋਂ ਜੋ ਹੈ ਦੋ ਪਿਸਤਲ ਬਰਾਮਦ ਹੋਏ ਨੇ। ਹਾਲਾਂਕਿ ਜਿਨ੍ਹਾਂ ਤੋਂ ਇਹ ਗੱਡੀ ਚੋਂ ਪਿਸਤਲ ਬਰਾਮਦ ਹੋਏ ਨੇ, ਗੱਡੀ ਵਿੱਚ ਜੋ ਮੌਜੂਦ ਸਨ, ਉਹਨਾਂ ਦਾ ਕਹਿਣਾ ਹੈ ਕਿ ਉਹ ਕਿਸੇ ਪ੍ਰਾਪਰਟੀ ਡੀਲਰ ਦੇ ਪੀਐਸਓ ਲੱਗੇ ਹੋਏ ਨੇ, ਉਹਨਾਂ ਦੇ ਪ੍ਰਾਈਵੇਟ ਸਿਕਿਉਰਿਟੀ ਦੇ ਵਿੱਚ ਲੱਗੇ ਹੋਏ ਨੇ ਇਹ ਪਿਸਟਲ ਉਹਨਾਂ ਦੇ। ਹਾਲਾਂਕਿ ਪੁਲਿਸ ਹੁਣ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਦੋਹਾਂ ਉਹਨਾਂ ਸ਼ਖਸ ਨੂੰ ਲੈ ਕੇ ਤੇ ਉਹ ਪਿਸਟਲ ਆਪਣੇ ਅੰਡਰ ਲੈ ਕੇ ਉਹਨਾਂ ਨੂੰ ਪੁਲਿਸ ਨੇ ਦੱਸਿਆ। ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਮੋਹਾਲੀ ਬਾਰਡਰ ਤੇ ਚੰਡੀਗੜ੍ਹ ਪੁਲਿਸ ਦੀ ਤਰਫੋਂ ਸਿਕਿਉਰਿਟੀ ਨੂੰ ਲੈ ਕੇ ਪੁਖਤਾ ਇੰਤਜ਼ਾਮ ਕੀਤੇ ਗਏ। ਚੈਕਿੰਗ ਦੇ ਦੌਰਾਨ ਡੀਐਸਪੀ ਜਸਵਿੰਦਰ ਸਿੰਘ ਨੇ ਇੱਕ ਬਲੈਕ ਕਲਰ ਦੀ ਐਂਡੇਵਰ ਗੱਡੀ ਨੂੰ ਰਾਉਂਡ ਅਪ ਕੀਤਾ, ਜਿਸ ਦੇ ਅੰਦਰੋਂ ਤਿੰਨ ਪਿਸਤੌਲ ਤੇ ਕੁਝ ਜਿੰਦਾ ਕਾਰਤੂਸ ਵੀ ਮਿਲੇ ਹਨ। ਪੁੱਛਤਾਛ ਤੋਂ ਇਹ ਸਾਹਮਣੇ ਆਇਆ ਕਿ ਕਿਸੇ ਪ੍ਰਕਾਸ਼ ਠਾਕੁਰ ਚਿਰਾਗ ਬਿਲਡਰ ਕੋਈ ਦੱਸਿਆ ਜਾ ਰਿਹਾ ਹੈ, ਉਸਦੇ ਪ੍ਰਾਈਵੇਟ ਪੀਐਸਓ ਨੇ ਔਰ ਪੁਲਿਸ ਨੇ ਤਿੰਨਾਂ ਬੰਦਿਆਂ ਨੂੰ ਜੋ ਹੈ ਰਾਉਂਡ ਅਪ ਕਰ ਲਿਆ ਤੇ ਉਹਨਾਂ ਨੂੰ ਪੁਲਿਸ ਸਟੇਸ਼ਨ ਲੈ ਕੇ ਚਲੀ ਗਏ। ਸੋ ਇੱਕ ਵੱਡੀ ਕਾਮਯਾਬੀ ਅਸੀਂ ਕਹਿ ਸਕਦੇ ਹਾਂ, ਕਿਉਂਕਿ ਜਿੰਦਾ ਕਾਰਤੂਸ ਮਿਲਣਾ, ਰਿਵਾਲਵਰ ਮਿਲਣਾ, ਪਿਸਟਲ ਮਿਲਣਾ ਆਪਣੇ ਆਪ ਦੇ।
ਜਿਹੜੇ ਕਾਲੀ ਗੱਡੀਆਂ ਨੂੰ ਰੋਕੇ ਗਏ ਨੇ ਕੀ, ਜਿਹੜੇ ਕਾਲੀ ਗੱਡੀਆਂ ਨੂੰ ਰੋਕੇ ਗਏ ਨੇ ਕੀ?
ਇਹ ਕੁਛ ਨਹੀਂ ਹੈ, ਇਹ ਆਪਣੇ ਆਪ ਨੂੰ ਕੋਈ ਬਿਲਡਰ ਦੇ ਪਹਿਲੇ ਕਹਿੰਦਾ ਮੈਂ ਪੀਐਸਓ, ਮੈਂ ਕਿਹਾ ਤੂੰ ਮੁਲਾਜ਼ਮ ਆ, ਕਹਿੰਦਾ ਮੁਲਾਜ਼ਮ ਪੀਐਸਓ ਆ ਵੀ ਆਪਣਾ ਪਰਸਨਲ ਸਿਕਿਉਰਿਟੀ ਪ੍ਰਾਈਵੇਟ ਤੌਰ ਤੇ ਹੈ, ਜਿਨ੍ਹਾਂ ਕੋਲ ਆਪਣਾ ਵੈਪਨ ਵੀ ਹੈ ਤੇ ਇੱਕ ਲਾਇਸੈਂਸ ਦੀ ਫੋਟੋਕਾਪੀ ਦਾ ਪੜਤਾਲ ਕਰ ਰਹੇ ਇਹਦੀ। ਕੋਈ ਬਿਲਡਰ ਪ੍ਰਕਾਸ਼ ਠਾਕੁਰ, ਪਤਾ ਕੀ ਨਾਮ ਦੱਸ ਰਿਹਾ, ਚਿਰਾਗ ਬਿਲਡਰ ਜਾਂ ਕਿਹੜਾ ਹੈਗਾ, ਐਸਐਚਓ ਸਾਹਿਬ ਨੂੰ ਹੈਂਡਓਵਰ ਕੀਤਾ ਗਿਆ ਤੇ ਉਹ ਵੈਰੀਫਾਈ ਕਰ ਰਹੇ ਆ।
ਇਹਨਾਂ ਕੋਲ ਮੌਕੇ ਤੇ ਕੋਈ ਲਾਇਸੈਂਸ ਜਾਂ ਕੁਝ ਵੀ ਮਿਲੀ ਹੈ?
ਫੋਟੋਕਾਪੀ ਸੀਗੀ ਲਾਇਸੈਂਸ, ਇੱਕ ਆਨਲਾਈਨ ਦਿਖਾ ਰਿਹਾ ਸੀ। ਸਾਰੀ ਪੜਤਾਲ ਦਾ ਵਿਸ਼ਾ ਹੈਗਾ ਜਿਹੜਾ ਕਿ ਵੈਪਨ ਐਵੇਂ ਨਹੀਂ ਕੋਈ ਕੈਰੀ ਕਰਕੇ ਜਿਹੜੀ ਇੰਟਰਸਟੇਟ ਘੁੰਮ ਸਕਦਾ, ਆਲ ਇੰਡੀਆ ਹੋਏਗਾ ਜਾਂ ਪਰਮਿਸ਼ਨ ਵਗੈਰਾ ਹੈਗੀ, ਉਹ ਸਾਰੀ ਚੀਜ਼ ਚੈੱਕ ਕੀਤੀ ਜਾ ਰਹੀ।
ਸਤਿ ਸ਼੍ਰੀ ਅਕਾਲ, ਮੈਂ ਹਾਂ ਪ੍ਰਭਾਨੀ ਅਨੇਜਾ ਤੁਹਾਡੇ ਨਾਲ। ਇਸ ਵੇਲੇ ਦੀ ਵੱਡੀ ਖਬਰ ਮੋਹਾਲੀ ਚੰਡੀਗੜ੍ਹ ਬਾਰਡਰ ਤੋਂ ਸਾਹਮਣੇ ਆ ਰਹੀ ਹੈ। ਅੱਜ ਸਵੇਰ ਤੋਂ ਹੀ ਪੁਲਿਸ ਦਾ ਤਾਂਤਾ ਚੰਡੀਗੜ੍ਹ ਮੋਹਾਲੀ ਬਾਰਡਰ ਤੇ ਲੱਗਿਆ ਹੋਇਆ ਹੈ। ਦਰਅਸਲ 5 ਮਾਰਚ ਦੀ ਤਰੀਕ ਕਿਸਾਨ ਆਗੂਆਂ ਵੱਲੋਂ ਮੁਕਰਰ ਕੀਤੀ ਗਈ ਸੀ। ਕਿਸਾਨ ਜਥੇਬੰਦੀਆਂ ਵੱਲੋਂ ਇੱਕ ਕਾਲ ਦਿੱਤੀ ਗਈ ਸੀ ਚੰਡੀਗੜ੍ਹ ਕੂਚ ਕਰਨ ਨੂੰ ਲੈ ਕੇ।
ਹਾਲਾਂਕਿ ਮੀਟਿੰਗ ਹੁੰਦੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਨਾਲ, ਉਹ ਮੀਟਿੰਗ ਬੇਸਿੱਟਾ ਨਿਕਲਦੀ ਹੈ, ਲੇਕਿਨ ਚੰਡੀਗੜ੍ਹ ਪ੍ਰਸ਼ਾਸਨ ਤੇ ਪੰਜਾਬ ਦੀ ਸਰਕਾਰ ਵੱਲੋਂ ਉਹਨਾਂ ਨੂੰ ਧਰਨਾ ਦੇਣ ਦੀ ਮਨਜ਼ੂਰੀ ਨਹੀਂ ਦਿੱਤੀ ਜਾਂਦੀ। ਲੇਕਿਨ ਉਸ ਤੋਂ ਬਾਅਦ ਵੀ ਆਪਣਾ ਪ੍ਰਦਰਸ਼ਨ, ਆਪਣਾ ਰੋਸ ਵਿਖਾਉਣ ਦੇ ਲਈ, ਆਪਣੀ ਕਾਲ ਨੂੰ ਸਖਤੀ ਦੇ ਨਾਲ ਲਾਗੂ ਕਰਨ ਦੇ ਲਈ ਕਿਸਾਨ ਜਥੇਬੰਦੀਆਂ ਅੜੀਆਂ ਰਹਿੰਦੀਆਂ ਨੇ ਤੇ ਕਹਿੰਦੀਆਂ ਨੇ ਕਿ 5 ਮਾਰਚ ਨੂੰ ਜੋ 24 ਦਸੰਬਰ ਦੀ ਮਹਾਪੰਚਾਇਤ ਦਿੱਲੀ ਵਿਖੇ ਹੋਈ ਸੀ, ਉਸ ਦੇ ਵਿੱਚ ਐਸਕੇਐਮ ਵੱਲੋਂ ਇਹ ਫੈਸਲਾ ਲਿੱਤਾ ਗਿਆ ਸੀ ਕਿ ਹਰ ਇੱਕ ਥਾਂ ਤੇ ਸੂਬਾ ਪੱਧਰੀ ਰੋਸ ਧਰਨਾ ਹੋਵੇਗਾ। 5 ਮਾਰਚ ਤੋਂ ਲੈ ਕੇ ਇੱਕ ਹਫ਼ਤੇ ਤੱਕ, 12 ਮਾਰਚ ਤੱਕ ਦਾ ਜ਼ਿਕਰ ਕੀਤਾ ਗਿਆ ਸੀ ਕਿ ਹਰ ਇੱਕ ਸੂਬੇ ਦੇ ਵਿੱਚ ਰੋਸ ਪ੍ਰਦਰਸ਼ਨ ਸੂਬੇ ਦੀਆਂ ਸਰਕਾਰਾਂ ਤੇ ਕੇਂਦਰ ਸਰਕਾਰ ਦੇ ਖਿਲਾਫ ਜੋ ਹੈ ਉਹ ਕੀਤਾ ਜਾਵੇਗਾ, ਜਿਸ ਨੂੰ ਲੈ ਕੇ 5 ਤਰੀਕ ਦੀ ਕਾਲ ਮੁਕਰਰ ਕੀਤੀ ਗਈ ਸੀ ਔਰ ਉਸ ਨੂੰ ਲੈ ਕੇ ਹੁਣ ਚੱਪੇ ਚੱਪੇ ਤੇ ਅੱਜ ਪੁਲਿਸ ਤੈਨਾਤ ਹੈ। ਚੰਡੀਗੜ੍ਹ ਮੋਹਾਲੀ ਬਾਰਡਰ ਦਾ ਜੇਕਰ ਅਸੀਂ ਜ਼ਿਕਰ ਕਰੀਏ, ਵੱਡੀ ਤੈਨਾਤੀ ਦੇ ਵਿੱਚ, ਵੱਡੀ ਤਾਦਾਦ ਦੇ ਵਿੱਚ ਪੁਲਿਸ ਦੀ ਤੈਨਾਤੀ ਕੀਤੀ ਗਈ ਹੈ। ਇੱਕ ਇੱਕ ਬਾਰਡਰ ਤੇ 1500 ਤੋਂ ਉੱਤੇ ਕਰਮਚਾਰੀ ਜਾਂ ਕਹ ਲਓ ਪੁਲਿਸ ਮੁਲਾਜ਼ਮ ਉੱਥੇ ਖੜੇ ਨੇ। ਚੈਕਿੰਗ ਕੀਤੀ ਜਾ ਰਹੀ ਹੈ ਬਕਾਇਦਾ ਹਰ ਆਉਣ ਜਾਣ ਵਾਲੇ ਵਾਹੀਕਲ ਦੀ, ਹਰ ਆਉਣ ਜਾਣ ਵਾਲੇ ਵਿਅਕਤੀ ਦੀ ਇੱਥੇ ਤੱਕ ਕਿ ਚੈਕਿੰਗ ਕੀਤੀ ਜਾ ਰਹੀ ਹੈ। ਗੱਡੀਆਂ ਰੋਕ ਕੇ, ਬੱਸਾਂ ਰੋਕ ਕੇ ਹਰ ਇੱਕ ਪੈਸੇਂਜਰ ਦੀ ਚੈਕਿੰਗ ਜੋ ਹੈ ਕੀਤੀ ਜਾ ਰਹੀ ਹੈ। ਇਸ ਦੌਰਾਨ ਮੋਹਾਲੀ ਚੰਡੀਗੜ੍ਹ ਬਾਰਡਰ ਤੇ ਪੰਜਾਬ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਉਹਨਾਂ ਵੱਲੋਂ ਗੱਡੀਆਂ ਰੋਕ ਕੇ ਚੈਕਿੰਗ ਕੀਤੀ ਜਾ ਰਹੀ ਸੀ ਤਾਂ ਇੱਕ ਗੱਡੀ ਵਿੱਚੋਂ, ਕਾਲੇ ਰੰਗ ਦੀ ਇੱਕ ਵੱਡੀ ਐਸਯੂਵੀ ਕਾਰ ਦੇ ਵਿੱਚੋਂ ਜੋ ਹੈ ਦੋ ਪਿਸਤਲ ਬਰਾਮਦ ਹੋਏ ਨੇ। ਹਾਲਾਂਕਿ ਜਿਨ੍ਹਾਂ ਤੋਂ ਇਹ ਗੱਡੀ ਚੋਂ ਪਿਸਤਲ ਬਰਾਮਦ ਹੋਏ ਨੇ, ਗੱਡੀ ਵਿੱਚ ਜੋ ਮੌਜੂਦ ਸਨ, ਉਹਨਾਂ ਦਾ ਕਹਿਣਾ ਹੈ ਕਿ ਉਹ ਕਿਸੇ ਪ੍ਰਾਪਰਟੀ ਡੀਲਰ ਦੇ ਪੀਐਸਓ ਲੱਗੇ ਹੋਏ ਨੇ, ਉਹਨਾਂ ਦੇ ਪ੍ਰਾਈਵੇਟ ਸਿਕਿਉਰਿਟੀ ਦੇ ਵਿੱਚ ਲੱਗੇ ਹੋਏ ਨੇ ਇਹ ਪਿਸਟਲ ਉਹਨਾਂ ਦੇ। ਹਾਲਾਂਕਿ ਪੁਲਿਸ ਹੁਣ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਦੋਹਾਂ ਉਹਨਾਂ ਸ਼ਖਸ ਨੂੰ ਲੈ ਕੇ ਤੇ ਉਹ ਪਿਸਟਲ ਆਪਣੇ ਅੰਡਰ ਲੈ ਕੇ ਉਹਨਾਂ ਨੂੰ ਪੁਲਿਸ ਥਾਣੇ ਲੈ ਜਾਇਆ ਗਿਆ। ਇਸ ਮੌਕੇ ਜਿਹੜੇ ਡੀਐਸਪੀ ਉੱਥੇ ਮੌਜੂਦ ਸਨ ਮੋਹਾਲੀ ਦੇ, ਉਹਨਾਂ ਨੇ ਵੀ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਆਪਣਾ ਬਿਆਨ ਜੋ ਹੈ ਉਹ ਸਾਹਮਣੇ ਦੱਸਿਆ ਹੈ। ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਮੋਹਾਲੀ ਬਾਰਡਰ ਤੇ ਚੰਡੀਗੜ੍ਹ ਪੁਲਿਸ ਦੀ ਤਰਫੋਂ ਸਿਕਿਉਰਿਟੀ ਨੂੰ ਲੈ ਕੇ ਪੁਖਤਾ ਇੰਤਜ਼ਾਮ ਕੀਤੇ ਗਏ। ਚੈਕਿੰਗ ਦੇ ਦੌਰਾਨ ਡੀਐਸਪੀ ਜਸਵਿੰਦਰ ਸਿੰਘ ਨੇ ਇੱਕ ਬਲੈਕ ਕਲਰ ਦੀ ਐਂਡੇਵਰ ਗੱਡੀ ਨੂੰ ਰਾਉਂਡ ਅਪ ਕੀਤਾ, ਜਿਸ ਦੇ ਅੰਦਰੋਂ ਤਿੰਨ ਪਿਸਤੌਲ ਤੇ ਕੁਝ ਜਿੰਦਾ ਕਾਰਤੂਸ ਵੀ ਮਿਲੇ ਹਨ। ਪੁੱਛਤਾਛ ਤੋਂ ਇਹ ਸਾਹਮਣੇ ਆਇਆ ਕਿ ਕਿਸੇ ਪ੍ਰਕਾਸ਼ ਠਾਕੁਰ ਚਿਰਾਗ ਬਿਲਡਰ ਕੋਈ ਦੱਸਿਆ ਜਾ ਰਿਹਾ ਹੈ, ਉਸਦੇ ਪ੍ਰਾਈਵੇਟ ਪੀਐਸਓ ਨੇ ਔਰ ਪੁਲਿਸ ਨੇ ਤਿੰਨਾਂ ਬੰਦਿਆਂ ਨੂੰ ਜੋ ਹੈ ਰਾਉਂਡ ਅਪ ਕਰ ਲਿਆ ਤੇ ਉਹਨਾਂ ਨੂੰ ਪੁਲਿਸ ਸਟੇਸ਼ਨ ਲੈ ਕੇ ਚਲੀ ਗਏ। ਸੋ ਇੱਕ ਵੱਡੀ ਕਾਮਯਾਬੀ ਅਸੀਂ ਕਹਿ ਸਕਦੇ ਹਾਂ, ਕਿਉਂਕਿ ਜਿੰਦਾ ਕਾਰਤੂਸ ਮਿਲਣਾ, ਰਿਵਾਲਵਰ ਮਿਲਣਾ, ਪਿਸਟਲ ਮਿਲਣਾ ਆਪਣੇ ਆਪ ਦੇ ਵਿੱਚ ਕਿਤੇ ਨਾ ਕਿਤੇ ਸ਼ੰਕਾ ਖੜੀ ਕਰਦੀ ਹੈ ਕਿ ਜਦੋਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਇੱਕ ਵੱਡੀ ਤੈਨਾਤੀ ਦੇ ਵਿੱਚ ਪੁਲਿਸ ਨੂੰ ਤੈਨਾਤ ਕਰ ਦਿੱਤਾ ਗਿਆ ਹੋਵੇ ਔਰ ਖਾਸ ਕਰਕੇ ਬਾਰ-ਬਾਰ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਜਾ ਰਿਹਾ ਹੋਵੇ ਕਿ ਪੰਜਾਬ ਦੇ ਵਿੱਚ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰੇ, ਇਸ ਨੂੰ ਲੈ ਕੇ ਪੰਜਾਬ ਪੁਲਿਸ ਜੋ ਹੈ ਉਹ ਵਚਨਬੱਧ ਹੈ, ਪੰਜਾਬ ਪੁਲਿਸ ਸੁਚੇਤ ਹੈ। ਹਾਲਾਂਕਿ ਅੱਜ ਦੀ ਜਿਹੜੀ ਹੈ ਲਾਅ ਐਂਡ ਆਰਡਰ ਦੀ ਸਥਿਤੀ ਬਣੀ ਹੈ, ਅੱਜ ਦੀ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਕਰਨ ਦੇ ਲਈ ਅੱਜ ਕਿਸਾਨਾਂ ਨੂੰ ਰੋਕਣ ਦੇ ਲਈ, ਤਾਂ ਕਿ ਉਹ ਪੰਜਾਬ ਬਾਰਡਰ ਤੱਕ ਹੀ ਸੀਮਤ ਰਹਿਣ, ਚੰਡੀਗੜ੍ਹ ਵੱਲ ਐਂਟਰ ਨਾ ਕਰ ਸਕਣ, ਚੰਡੀਗੜ੍ਹ ਵੱਲ ਕੂਚ ਨਾ ਕਰ ਸਕਣ, ਇਸ ਕਰਕੇ ਪੁਲਿਸ ਬਲ ਦੀ ਤੈਨਾਤੀ ਕੀਤੀ ਗਈ ਹੈ। ਆਉਣ ਜਾਣ ਵਾਲੇ ਹਰ ਇੱਕ ਵਿਅਕਤੀ ਦੀ ਤਲਾਸ਼ ਤਲਾਸ਼ੀ ਕੀਤੀ ਜਾ ਰਹੀ ਹੈ, ਬੱਸਾਂ ਵੀ ਚੈੱਕ ਕੀਤੀਆਂ ਜਾ ਰਹੀਆਂ ਨੇ। ਬੱਸਾਂ ਦੇ ਵਿੱਚ ਜਾ ਕੇ ਇੱਕ ਇੱਕ ਇਨਸਾਨ ਦੀ, ਇੱਕ ਇੱਕ ਪੈਸੇਂਜਰ ਦੀ ਤਲਾਸ਼ੀ ਲਿੱਤੀ ਜਾ ਰਹੀ ਹੈ ਕਿ ਆਖਿਰਕਾਰ ਕੋਈ ਕਿਸਾਨ ਬੱਸਾਂ ਦੇ ਰਾਹੀਂ ਜਾਂ ਨਿੱਜੀ ਗੱਡੀਆਂ ਦੇ ਰਾਹੀਂ ਕਿਤੇ ਚੰਡੀਗੜ੍ਹ ਦੇ ਵਿੱਚ ਕੂਚ ਨਾ ਕਰ ਸਕੇ। ਸੋ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਚੈਕਿੰਗ ਦੇ ਦੌਰਾਨ ਪੁਲਿਸ ਨੂੰ ਇੱਕ ਕਾਲੀ ਗੱਡੀ ਦੇ ਵਿੱਚੋਂ ਜ਼ਿੰਦਾ ਕਾਰਤੂਸ ਤੇ ਕੁਝ ਪਿਸਟਲ ਜੋ ਨੇ ਉਹ ਬਰਾਮਦ ਹੋਏ ਨੇ।
ਸਰ, ਜਿਹੜੇ ਕਾਲੀ ਗੱਡੀਆਂ ਨੂੰ ਰੋਕੇ ਗਏ ਨੇ, ਇਹਦਾ ਕੀ?
ਇਹ ਕੁਛ ਨਹੀਂ ਹੈ, ਇਹ ਆਪਣੇ ਆਪ ਨੂੰ ਕੋਈ ਬਿਲਡਰ ਦੇ ਪਹਿਲੇ ਕਹਿੰਦਾ ਮੈਂ ਪੀਐਸਓ, ਮੈਂ ਕਿਹਾ ਤੂੰ ਮੁਲਾਜ਼ਮ ਆ, ਕਹਿੰਦਾ ਮੁਲਾਜ਼ਮ ਪੀਐਸਓ ਆ ਵੀ ਆਪਣਾ ਪਰਸਨਲ ਸਿਕਿਉਰਿਟੀ ਪ੍ਰਾਈਵੇਟ ਤੌਰ ਤੇ ਹੈ, ਜਿਨ੍ਹਾਂ ਕੋਲ ਆਪਣਾ ਵੈਪਨ ਵੀ ਹੈ ਤੇ ਇੱਕ ਲਾਇਸੈਂਸ ਦੀ ਫੋਟੋਕਾਪੀ ਦਾ ਪੜਤਾਲ ਕਰ ਰਹੇ ਆ ਜੀ। ਕੋਈ ਬਿਲਡਰ ਪ੍ਰਕਾਸ਼ ਠਾਕੁਰ, ਪਤਾ ਕੀ ਨਾਮ ਦੱਸ ਰਿਹਾ, ਚਿਰਾਗ ਬਿਲਡਰ ਜਾਂ ਕਿਹੜਾ ਹੈਗਾ, ਐਸਐਚਓ ਸਾਹਿਬ ਨੂੰ ਹੈਂਡਓਵਰ ਕੀਤਾ ਗਿਆ ਤੇ ਉਹ ਵੈਰੀਫਾਈ ਕਰ ਰਹੇ ਆ।
ਸਰ, ਇਹਨਾਂ ਕੋਲ ਮੌਕੇ ਤੇ ਕੋਈ ਲਾਇਸੈਂਸ ਜਾਂ ਕੁਝ ਮਿਲੀ ਹੈ?
ਫੋਟੋਕਾਪੀ ਸੀਗੀ ਲਾਇਸੈਂਸ, ਇੱਕ ਆਨਲਾਈਨ ਦਿਖਾ ਰਿਹਾ ਸੀ। ਸਾਰੀ ਪੜਤਾਲ ਦਾ ਵਿਸ਼ਾ ਹੈਗਾ ਜਿਹੜਾ ਕਿ ਵੈਪਨ ਐਵੇਂ ਨਹੀਂ ਕੋਈ ਕੈਰੀ ਕਰਕੇ ਜਿਹੜੀ ਇੰਟਰਸਟੇਟ ਘੁੰਮ ਸਕਦਾ, ਆਲ ਇੰਡੀਆ ਹੋਏਗਾ ਜਾਂ ਪਰਮਿਸ਼ਨ ਵਗੈਰਾ ਹੈਗੀ, ਉਹ ਸਾਰੀ ਚੀਜ਼ ਚੈੱਕ ਕੀਤੀ ਜਾ ਰਹੀ।
ਸਤਿ ਸ਼੍ਰੀ ਅਕਾਲ, ਮੈਂ ਹਾਂ ਪ੍ਰਭਾਨੀ ਅਨੇਜਾ ਤੁਹਾਡੇ ਨਾਲ। ਇਸ ਵੇਲੇ ਦੀ ਵੱਡੀ ਖਬਰ ਮੋਹਾਲੀ ਚੰਡੀਗੜ੍ਹ ਬਾਰਡਰ ਤੋਂ ਸਾਹਮਣੇ ਆ ਰਹੀ ਹੈ। ਅੱਜ ਸਵੇਰ ਤੋਂ ਹੀ ਪੁਲਿਸ ਦਾ ਤਾਂਤਾ ਚੰਡੀਗੜ੍ਹ ਮੋਹਾਲੀ ਬਾਰਡਰ ਤੇ ਲੱਗਿਆ ਹੋਇਆ ਹੈ। ਦਰਅਸਲ 5 ਮਾਰਚ ਦੀ ਤਰੀਕ ਕਿਸਾਨ ਆਗੂਆਂ ਵੱਲੋਂ ਮੁਕੱਰਰ ਕੀਤੀ ਗਈ ਸੀ। ਕਿਸਾਨ ਜਥੇਬੰਦੀਆਂ ਵੱਲੋਂ ਇੱਕ ਕਾਲ ਦਿੱਤੀ ਗਈ ਸੀ ਚੰਡੀਗੜ੍ਹ ਕੂਚ ਕਰਨ ਨੂੰ ਲੈ ਕੇ। ਹਾਲਾਂਕਿ ਮੀਟਿੰਗ ਹੁੰਦੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਨਾਲ, ਉਹ ਮੀਟਿੰਗ ਬੇਸਿੱਟਾ ਨਿਕਲਦੀ ਹੈ, ਲੇਕਿਨ ਚੰਡੀਗੜ੍ਹ ਪ੍ਰਸ਼ਾਸਨ ਤੇ ਪੰਜਾਬ ਦੀ ਸਰਕਾਰ ਵੱਲੋਂ ਉਹਨਾਂ ਨੂੰ ਧਰਨਾ ਦੇਣ ਦੀ ਮਨਜ਼ੂਰੀ ਨਹੀਂ ਦਿੱਤੀ ਜਾਂਦੀ। ਲੇਕਿਨ ਉਸ ਤੋਂ ਬਾਅਦ ਵੀ ਆਪਣਾ ਪ੍ਰਦਰਸ਼ਨ, ਆਪਣਾ ਰੋਸ ਵਿਖਾਉਣ ਦੇ ਲਈ, ਆਪਣੀ ਕਾਲ ਨੂੰ ਸਖਤੀ ਦੇ ਨਾਲ ਲਾਗੂ ਕਰਨ ਦੇ ਲਈ ਕਿਸਾਨ ਜਥੇਬੰਦੀਆਂ ਅੜੀਆਂ ਰਹਿੰਦੀਆਂ ਨੇ ਤੇ ਕਹਿੰਦੀਆਂ ਨੇ ਕਿ 5 ਮਾਰਚ ਨੂੰ ਜੋ 24 ਦਸੰਬਰ ਦੀ ਮਹਾਪੰਚਾਇਤ ਦਿੱਲੀ ਵਿਖੇ ਹੋਈ ਸੀ, ਉਸ ਦੇ ਵਿੱਚ ਐਸਕੇਐਮ ਵੱਲੋਂ ਇਹ ਫੈਸਲਾ ਲਿੱਤਾ ਗਿਆ ਸੀ ਕਿ ਹਰ ਇੱਕ ਥਾਂ ਤੇ ਸੂਬਾ ਪੱਧਰੀ ਰੋਸ ਧਰਨਾ ਹੋਵੇਗਾ। 5 ਮਾਰਚ ਤੋਂ ਲੈ ਕੇ ਇੱਕ ਹਫ਼ਤੇ ਤੱਕ, 12 ਮਾਰਚ ਤੱਕ ਦਾ ਜ਼ਿਕਰ ਕੀਤਾ ਗਿਆ ਸੀ ਕਿ ਹਰ ਇੱਕ ਸੂਬੇ ਦੇ ਵਿੱਚ ਰੋਸ ਪ੍ਰਦਰਸ਼ਨ ਸੂਬੇ ਦੀਆਂ ਸਰਕਾਰਾਂ ਤੇ ਕੇਂਦਰ ਸਰਕਾਰ ਦੇ ਖਿਲਾਫ ਜੋ ਹੈ ਉਹ ਕੀਤਾ ਜਾਵੇਗਾ, ਜਿਸ ਨੂੰ ਲੈ ਕੇ 5 ਤਰੀਕ ਦੀ ਕਾਲ ਮੁਕੱਰਰ ਕੀਤੀ ਗਈ ਸੀ ਔਰ ਉਸ ਨੂੰ ਲੈ ਕੇ ਹੁਣ ਚੱਪੇ ਚੱਪੇ ਤੇ ਅੱਜ ਪੁਲਿਸ ਤੈਨਾਤ ਹੈ। ਚੰਡੀਗੜ੍ਹ ਮੋਹਾਲੀ ਬਾਰਡਰ ਦਾ ਜੇਕਰ ਅਸੀਂ ਜ਼ਿਕਰ ਕਰੀਏ, ਵੱਡੀ ਤੈਨਾਤੀ ਦੇ ਵਿੱਚ, ਵੱਡੀ ਤਾਦਾਦ ਦੇ ਵਿੱਚ ਪੁਲਿਸ ਦੀ ਤੈਨਾਤੀ ਕੀਤੀ ਗਈ ਹੈ। ਇੱਕ ਇੱਕ ਬਾਰਡਰ ਤੇ 1500 ਤੋਂ ਉੱਤੇ ਕਰਮਚਾਰੀ ਜਾਂ ਕਹ ਲਓ ਪੁਲਿਸ ਮੁਲਾਜ਼ਮ ਉੱਥੇ ਖੜੇ ਨੇ। ਚੈਕਿੰਗ ਕੀਤੀ ਜਾ ਰਹੀ ਹੈ ਬਕਾਇਦਾ ਹਰ ਆਉਣ ਜਾਣ ਵਾਲੇ ਵਾਹੀਕਲ ਦੀ, ਹਰ ਆਉਣ ਜਾਣ ਵਾਲੇ ਵਿਅਕਤੀ ਦੀ ਇੱਥੇ ਤੱਕ ਕਿ ਚੈਕਿੰਗ ਕੀਤੀ ਜਾ ਰਹੀ ਹੈ। ਗੱਡੀਆਂ ਰੋਕ ਕੇ, ਬੱਸਾਂ ਰੋਕ ਕੇ ਹਰ ਇੱਕ ਪੈਸੇਂਜਰ ਦੀ ਚੈਕਿੰਗ ਜੋ ਹੈ ਕੀਤੀ ਜਾ ਰਹੀ ਹੈ। ਇਸ ਦੌਰਾਨ ਮੋਹਾਲੀ ਚੰਡੀਗੜ੍ਹ ਬਾਰਡਰ ਤੇ ਪੰਜਾਬ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਉਹਨਾਂ ਵੱਲੋਂ ਗੱਡੀਆਂ ਰੋਕ ਕੇ ਚੈਕਿੰਗ ਕੀਤੀ ਜਾ ਰਹੀ ਸੀ ਤਾਂ ਇੱਕ ਗੱਡੀ ਵਿੱਚੋਂ, ਕਾਲੇ ਰੰਗ ਦੀ ਇੱਕ ਵੱਡੀ ਐਸਯੂਵੀ ਕਾਰ ਦੇ ਵਿੱਚੋਂ ਜੋ ਹੈ ਦੋ ਪਿਸਤਲ ਬਰਾਮਦ ਹੋਏ ਨੇ। ਹਾਲਾਂਕਿ ਜਿਨ੍ਹਾਂ ਤੋਂ ਇਹ ਗੱਡੀ ਚੋਂ ਪਿਸਤਲ ਬਰਾਮਦ ਹੋਏ ਨੇ, ਗੱਡੀ ਵਿੱਚ ਜੋ ਮੌਜੂਦ ਸਨ, ਉਹਨਾਂ ਦਾ ਕਹਿਣਾ ਹੈ ਕਿ ਉਹ ਕਿਸੇ ਪ੍ਰਾਪਰਟੀ ਡੀਲਰ ਦੇ ਪੀਐਸਓ ਲੱਗੇ ਹੋਏ ਨੇ, ਉਹਨਾਂ ਦੇ ਪ੍ਰਾਈਵੇਟ ਸਿਕਿਉਰਿਟੀ ਦੇ ਵਿੱਚ ਲੱਗੇ ਹੋਏ ਨੇ।
ਇਹ ਪਿਸਟਲ ਉਹਨਾਂ ਦੇ। ਹਾਲਾਂਕਿ ਪੁਲਿਸ ਹੁਣ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਦੋਹਾਂ ਉਹਨਾਂ ਸ਼ਖਸ ਨੂੰ ਲੈ ਕੇ ਤੇ ਉਹ ਪਿਸਟਲ ਆਪਣੇ ਅੰਡਰ ਲੈ ਕੇ ਉਹਨਾਂ ਨੂੰ ਪੁਲਿਸ ਥਾਣੇ ਲੈ ਜਾਇਆ ਗਿਆ। ਇਸ ਮੌਕੇ ਜਿਹੜੇ ਡੀਐਸਪੀ ਉੱਥੇ ਮੌਜੂਦ ਸਨ ਮੋਹਾਲੀ ਦੇ, ਉਹਨਾਂ ਨੇ ਵੀ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਆਪਣਾ ਬਿਆਨ ਜੋ ਹੈ ਉਹ ਸਾਹਮਣੇ ਦੱਸਿਆ ਹੈ। ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਮੋਹਾਲੀ ਬਾਰਡਰ ਤੇ ਚੰਡੀਗੜ੍ਹ ਪੁਲਿਸ ਦੀ ਤਰਫੋਂ ਸਿਕਿਉਰਿਟੀ ਨੂੰ ਲੈ ਕੇ ਪੁਖਤਾ ਇੰਤਜ਼ਾਮ ਕੀਤੇ ਗਏ। ਚੈਕਿੰਗ ਦੇ ਦੌਰਾਨ ਡੀਐਸਪੀ ਜਸਵਿੰਦਰ ਸਿੰਘ ਨੇ ਇੱਕ ਬਲੈਕ ਕਲਰ ਦੀ ਐਂਡੇਵਰ ਗੱਡੀ ਨੂੰ ਰਾਉਂਡ ਅਪ ਕੀਤਾ, ਜਿਸ ਦੇ ਅੰਦਰੋਂ ਤਿੰਨ ਪਿਸਤੌਲ ਤੇ ਕੁਝ ਜਿੰਦਾ ਕਾਰਤੂਸ ਵੀ ਮਿਲੇ ਹਨ। ਪੁੱਛਤਾਛ ਤੋਂ ਇਹ ਸਾਹਮਣੇ ਆਇਆ ਕਿ ਕਿਸੇ ਪ੍ਰਕਾਸ਼ ਠਾਕੁਰ ਚਿਰਾਗ ਬਿਲਡਰ ਕੋਈ ਦੱਸਿਆ ਜਾ ਰਿਹਾ ਹੈ, ਉਸਦੇ ਪ੍ਰਾਈਵੇਟ ਪੀਐਸਓ ਨੇ, ਔਰ ਪੁਲਿਸ ਨੇ ਤਿੰਨਾਂ ਬੰਦਿਆਂ ਨੂੰ ਜੋ ਹੈ ਰਾਉਂਡ ਅਪ ਕਰ ਲਿਆ ਤੇ ਉਹਨਾਂ ਨੂੰ ਪੁਲਿਸ ਸਟੇਸ਼ਨ ਲੈ ਕੇ ਚਲੀ ਗਏ। ਸੋ ਇੱਕ ਵੱਡੀ ਕਾਮਯਾਬੀ ਅਸੀਂ ਕਹਿ ਸਕਦੇ ਹਾਂ, ਕਿਉਂਕਿ ਜਿੰਦਾ ਕਾਰਤੂਸ ਮਿਲਣਾ, ਰਿਵਾਲਵਰ ਮਿਲਣਾ, ਪਿਸਟਲ ਮਿਲਣਾ ਆਪਣੇ ਆਪ ਦੇ ਵਿੱਚ ਕਿਤੇ ਨਾ ਕਿਤੇ ਸ਼ੰਕਾ ਖੜੀ ਕਰਦੀ ਹੈ ਕਿ ਜਦੋਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਇੱਕ ਵੱਡੀ ਤੈਨਾਤੀ ਦੇ ਵਿੱਚ ਪੁਲਿਸ ਨੂੰ ਤੈਨਾਤ ਕਰ ਦਿੱਤਾ ਗਿਆ ਹੋਵੇ ਔਰ ਖਾਸ ਕਰਕੇ ਬਾਰ-ਬਾਰ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਜਾ ਰਿਹਾ ਹੋਵੇ ਕਿ ਪੰਜਾਬ ਦੇ ਵਿੱਚ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰੇ, ਇਸ ਨੂੰ ਲੈ ਕੇ ਪੰਜਾਬ ਪੁਲਿਸ ਜੋ ਹੈ ਉਹ ਵਚਨਬੱਧ ਹੈ, ਪੰਜਾਬ ਪੁਲਿਸ ਸੁਚੇਤ ਹੈ। ਹਾਲਾਂਕਿ ਅੱਜ ਦੀ ਜਿਹੜੀ ਹੈ ਲਾਅ ਐਂਡ ਆਰਡਰ ਦੀ ਸਥਿਤੀ ਬਣੀ ਹੈ, ਅੱਜ ਦੀ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਕਰਨ ਦੇ ਲਈ ਅੱਜ ਕਿਸਾਨਾਂ ਨੂੰ ਰੋਕਣ ਦੇ ਲਈ, ਤਾਂ ਕਿ ਉਹ ਪੰਜਾਬ ਬਾਰਡਰ ਤੱਕ ਹੀ ਸੀਮਤ ਰਹਿਣ, ਚੰਡੀਗੜ੍ਹ ਵੱਲ ਐਂਟਰ ਨਾ ਕਰ ਸਕਣ, ਚੰਡੀਗੜ੍ਹ ਵੱਲ ਕੂਚ ਨਾ ਕਰ ਸਕਣ, ਇਸ ਕਰਕੇ ਪੁਲਿਸ ਬਲ ਦੀ ਤੈਨਾਤੀ ਕੀਤੀ ਗਈ ਹੈ। ਆਉਣ ਜਾਣ ਵਾਲੇ ਹਰ ਇੱਕ ਵਿਅਕਤੀ ਦੀ ਤਲਾਸ਼ੀ ਕੀਤੀ ਜਾ ਰਹੀ ਹੈ। ਬੱਸਾਂ ਵੀ ਚੈੱਕ ਕੀਤੀਆਂ ਜਾ ਰਹੀਆਂ ਨੇ। ਬੱਸਾਂ ਦੇ ਵਿੱਚ ਜਾ ਕੇ ਇੱਕ ਇੱਕ ਇਨਸਾਨ ਦੀ, ਇੱਕ ਇੱਕ ਪੈਸੇਂਜਰ ਦੀ ਤਲਾਸ਼ੀ ਲਿੱਤੀ ਜਾ ਰਹੀ ਹੈ ਕਿ ਆਖਿਰਕਾਰ ਕੋਈ ਕਿਸਾਨ ਬੱਸਾਂ ਦੇ ਰਾਹੀਂ ਜਾਂ ਨਿੱਜੀ ਗੱਡੀਆਂ ਦੇ ਰਾਹੀਂ ਕਿਤੇ ਚੰਡੀਗੜ੍ਹ ਦੇ ਵਿੱਚ ਕੂਚ ਨਾ ਕਰ ਸਕੇ। ਸੋ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਚੈਕਿੰਗ ਦੇ ਦੌਰਾਨ ਪੁਲਿਸ ਨੂੰ ਇੱਕ ਕਾਲੀ ਗੱਡੀ ਦੇ ਵਿੱਚੋਂ ਜ਼ਿੰਦਾ ਕਾਰਤੂਸ ਤੇ ਕੁਝ ਪਿਸਟਲ ਜੋ ਨੇ ਉਹ ਬਰਾਮਦ ਹੋਏ ਨੇ।
ਸਰ, ਜਿਹੜੇ ਕਾਲੀ ਗੱਡੀ ਵਾਲੇ ਰੋਕੇ ਗਏ ਨੇ, ਇਹਦਾ ਕੀ?
ਇਹ ਕੁਛ ਨਹੀਂ ਹੈ, ਇਹ ਆਪਣੇ ਆਪ ਨੂੰ ਕੋਈ ਬਿਲਡਰ ਦੇ ਪਹਿਲੇ ਕਹਿੰਦਾ ਮੈਂ ਪੀਐਸਓ, ਮੈਂ ਕਿਹਾ ਤੂੰ ਮੁਲਾਜ਼ਮ ਆ, ਕਹਿੰਦਾ ਮੁਲਾਜ਼ਮ ਪੀਐਸਓ ਆ ਵੀ ਆਪਣਾ ਪਰਸਨਲ ਸਿਕਿਉਰਿਟੀ ਪ੍ਰਾਈਵੇਟ ਤੌਰ ਤੇ ਹੈ, ਜਿਨ੍ਹਾਂ ਕੋਲ ਆਪਣਾ ਵੈਪਨ ਵੀ ਹੈ ਤੇ ਇੱਕ ਲਾਇਸੈਂਸ ਦੀ ਫੋਟੋਕਾਪੀ ਦਾ ਪੜਤਾਲ ਕਰ ਰਹੇ ਦੀ। ਕੋਈ ਬਿਲਡਰ ਪ੍ਰਕਾਸ਼ ਠਾਕੁਰ, ਪਤਾ ਕੀ ਨਾਮ ਦੱਸ ਰਿਹਾ, ਚਿਰਾਗ ਬਿਲਡਰ ਜਾਂ ਕਿਹੜਾ ਹੈਗਾ, ਐਸਐਚਓ ਸਾਹਿਬ ਨੂੰ ਹੈਂਡਓਵਰ ਕੀਤਾ ਗਿਆ ਤੇ ਉਹ ਵੈਰੀਫਾਈ ਕਰ ਰਹੇ ਆ।
ਸਰ, ਇਹਨਾਂ ਕੋਲ ਮੌਕੇ ਤੇ ਕੋਈ ਲਾਇਸੈਂਸ ਜਾਂ ਕੁਝ ਵੀ ਬਰਾਮਦ ਹੋਇਆ?
ਫੋਟੋਕਾਪੀ ਸੀਗੀ ਲਾਇਸੈਂਸ, ਇੱਕ ਆਨਲਾਈਨ ਦਿਖਾ ਰਿਹਾ ਸੀ। ਸਾਰੀ ਪੜਤਾਲ ਦਾ ਵਿਸ਼ਾ ਹੈਗਾ ਜਿਹੜਾ ਕਿ ਵੈਪਨ ਐਵੇਂ ਨਹੀਂ ਕੋਈ ਕੈਰੀ ਕਰਕੇ ਜਿਹੜੀ ਇੰਟਰਸਟੇਟ ਘੁੰਮ ਸਕਦਾ, ਆਲ ਇੰਡੀਆ ਹੋਏਗਾ ਜਾਂ ਪਰਮਿਸ਼ਨ ਵਗੈਰਾ ਹੈਗੀ, ਉਹ ਸਾਰੀ ਚੀਜ਼ ਚੈੱਕ ਕੀਤੀ ਜਾ ਰਹੀ।
ਸਤਿ ਸ਼੍ਰੀ ਅਕਾਲ, ਮੈਂ ਹਾਂ ਪ੍ਰਭਾਨੀ ਅਨੇਜਾ ਤੁਹਾਡੇ ਨਾਲ। ਇਸ ਵੇਲੇ ਦੀ ਵੱਡੀ ਖਬਰ ਮੋਹਾਲੀ ਚੰਡੀਗੜ੍ਹ ਬਾਰਡਰ ਤੋਂ ਸਾਹਮਣੇ ਆ ਰਹੀ ਹੈ। ਅੱਜ ਸਵੇਰ ਤੋਂ ਹੀ ਪੁਲਿਸ ਦਾ ਤਾਂਤਾ ਚੰਡੀਗੜ੍ਹ ਮੋਹਾਲੀ ਬਾਰਡਰ ਤੇ ਲੱਗਿਆ ਹੋਇਆ ਹੈ। ਦਰਅਸਲ 5 ਮਾਰਚ ਦੀ ਤਰੀਕ ਕਿਸਾਨ ਆਗੂਆਂ ਵੱਲੋਂ ਮੁਕੱਰਰ ਕੀਤੀ ਗਈ ਸੀ। ਕਿਸਾਨ ਜਥੇਬੰਦੀਆਂ ਵੱਲੋਂ ਇੱਕ ਕਾਲ ਦਿੱਤੀ ਗਈ ਸੀ ਚੰਡੀਗੜ੍ਹ ਕੂਚ ਕਰਨ ਨੂੰ ਲੈ ਕੇ। ਹਾਲਾਂਕਿ ਮੀਟਿੰਗ ਹੁੰਦੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਨਾਲ, ਉਹ ਮੀਟਿੰਗ ਬੇਸਿੱਟਾ ਨਿਕਲਦੀ ਹੈ, ਲੇਕਿਨ ਚੰਡੀਗੜ੍ਹ ਪ੍ਰਸ਼ਾਸਨ ਤੇ ਪੰਜਾਬ ਦੀ ਸਰਕਾਰ ਵੱਲੋਂ ਉਹਨਾਂ ਨੂੰ ਧਰਨਾ ਦੇਣ ਦੀ ਮਨਜ਼ੂਰੀ ਨਹੀਂ ਦਿੱਤੀ ਜਾਂਦੀ। ਲੇਕਿਨ ਉਸ ਤੋਂ ਬਾਅਦ ਵੀ ਆਪਣਾ ਪ੍ਰਦਰਸ਼ਨ, ਆਪਣਾ ਰੋਸ ਵਿਖਾਉਣ ਦੇ ਲਈ, ਆਪਣੀ ਕਾਲ ਨੂੰ ਸਖਤੀ ਦੇ ਨਾਲ ਲਾਗੂ ਕਰਨ ਦੇ ਲਈ ਕਿਸਾਨ ਜਥੇਬੰਦੀਆਂ ਅੜੀਆਂ ਰਹਿੰਦੀਆਂ ਨੇ ਤੇ ਕਹਿੰਦੀਆਂ ਨੇ ਕਿ 5 ਮਾਰਚ ਨੂੰ ਜੋ 24 ਦਸੰਬਰ ਦੀ ਮਹਾਪੰਚਾਇਤ ਦਿੱਲੀ ਵਿਖੇ ਹੋਈ ਸੀ, ਉਸ ਦੇ ਵਿੱਚ ਐਸਕੇਐਮ ਵੱਲੋਂ ਇਹ ਫੈਸਲਾ ਲਿੱਤਾ ਗਿਆ ਸੀ ਕਿ ਹਰ ਇੱਕ ਥਾਂ ਤੇ ਸੂਬਾ ਪੱਧਰੀ ਰੋਸ ਧਰਨਾ ਹੋਵੇਗਾ। 5 ਮਾਰਚ ਤੋਂ ਲੈ ਕੇ ਇੱਕ ਹਫ਼ਤੇ ਤੱਕ, 12 ਮਾਰਚ ਤੱਕ ਦਾ ਜ਼ਿਕਰ ਕੀਤਾ ਗਿਆ ਸੀ ਕਿ ਹਰ ਇੱਕ ਸੂਬੇ ਦੇ ਵਿੱਚ ਰੋਸ ਪ੍ਰਦਰਸ਼ਨ ਸੂਬੇ ਦੀਆਂ ਸਰਕਾਰਾਂ ਤੇ ਕੇਂਦਰ ਸਰਕਾਰ ਦੇ ਖਿਲਾਫ ਜੋ ਹੈ ਉਹ ਕੀਤਾ ਜਾਵੇਗਾ, ਜਿਸ ਨੂੰ ਲੈ ਕੇ 5 ਤਰੀਕ ਦੀ ਕਾਲ ਮੁਕਰਰ ਕੀਤੀ ਗਈ ਸੀ ਔਰ ਉਸ ਨੂੰ ਲੈ ਕੇ ਹੁਣ ਚੱਪੇ ਚੱਪੇ ਤੇ ਅੱਜ ਪੁਲਿਸ ਤੈਨਾਤ ਹੈ। ਚੰਡੀਗੜ੍ਹ ਮੋਹਾਲੀ ਬਾਰਡਰ ਦਾ ਜੇਕਰ ਅਸੀਂ ਜ਼ਿਕਰ ਕਰੀਏ, ਵੱਡੀ ਤੈਨਾਤੀ ਦੇ ਵਿੱਚ, ਵੱਡੀ ਤਾਦਾਦ ਦੇ ਵਿੱਚ ਪੁਲਿਸ ਦੀ ਤੈਨਾਤੀ ਕੀਤੀ ਗਈ ਹੈ। ਇੱਕ ਇੱਕ ਬਾਰਡਰ ਤੇ 1500 ਤੋਂ ਉੱਤੇ ਕਰਮਚਾਰੀ ਜਾਂ ਕਹ ਲਓ ਪੁਲਿਸ ਮੁਲਾਜ਼ਮ ਉੱਥੇ ਖੜੇ ਨੇ। ਚੈਕਿੰਗ ਕੀਤੀ ਜਾ ਰਹੀ ਹੈ ਬਕਾਇਦਾ ਹਰ ਆਉਣ ਜਾਣ ਵਾਲੇ ਵਾਹੀਕਲ ਦੀ, ਹਰ ਆਉਣ ਜਾਣ ਵਾਲੇ ਵਿਅਕਤੀ ਦੀ ਇੱਥੇ ਤੱਕ ਕਿ ਚੈਕਿੰਗ ਕੀਤੀ ਜਾ ਰਹੀ ਹੈ। ਗੱਡੀਆਂ ਰੋਕ ਕੇ, ਬੱਸਾਂ ਰੋਕ ਕੇ ਹਰ ਇੱਕ ਪੈਸੇਂਜਰ ਦੀ ਚੈਕਿੰਗ ਜੋ ਹੈ ਕੀਤੀ ਜਾ ਰਹੀ ਹੈ। ਇਸ ਦੌਰਾਨ ਮੋਹਾਲੀ ਚੰਡੀਗੜ੍ਹ ਬਾਰਡਰ ਤੇ ਪੰਜਾਬ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਉਹਨਾਂ ਵੱਲੋਂ ਗੱਡੀਆਂ ਰੋਕ ਕੇ ਚੈਕਿੰਗ ਕੀਤੀ ਜਾ ਰਹੀ ਸੀ ਤਾਂ ਇੱਕ ਗੱਡੀ ਵਿੱਚੋਂ, ਕਾਲੇ ਰੰਗ ਦੀ ਇੱਕ ਵੱਡੀ ਐਸਯੂਵੀ ਕਾਰ ਦੇ ਵਿੱਚੋਂ ਜੋ ਹੈ ਦੋ ਪਿਸਤਲ ਬਰਾਮਦ ਹੋਏ ਨੇ। ਹਾਲਾਂਕਿ ਜਿਨ੍ਹਾਂ ਤੋਂ ਇਹ ਗੱਡੀ ਚੋਂ ਪਿਸਤਲ ਬਰਾਮਦ ਹੋਏ ਨੇ, ਗੱਡੀ ਵਿੱਚ ਜੋ ਮੌਜੂਦ ਸਨ, ਉਹਨਾਂ ਦਾ ਕਹਿਣਾ ਹੈ ਕਿ ਉਹ ਕਿਸੇ ਪ੍ਰਾਪਰਟੀ ਡੀਲਰ ਦੇ ਪੀਐਸਓ ਲੱਗੇ ਹੋਏ ਨੇ, ਉਹਨਾਂ ਦੇ ਪ੍ਰਾਈਵੇਟ ਸਿਕਿਉਰਿਟੀ ਦੇ ਵਿੱਚ ਲੱਗੇ ਹੋਏ ਨੇ ਇਹ ਪਿਸਟਲ ਉਹਨਾਂ ਦੇ। ਹਾਲਾਂਕਿ ਪੁਲਿਸ ਹੁਣ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਦੋਹਾਂ ਉਹਨਾਂ ਸ਼ਖਸ ਨੂੰ ਲੈ ਕੇ ਤੇ ਉਹ ਪਿਸਟਲ ਆਪਣੇ ਅੰਡਰ ਲੈ ਕੇ ਉਹਨਾਂ ਨੂੰ ਪੁਲਿਸ ਥਾਣੇ ਲੈ ਜਾਇਆ ਗਿਆ। ਇਸ ਮੌਕੇ ਜਿਹੜੇ ਡੀਐਸਪੀ ਉੱਥੇ ਮੌਜੂਦ ਸਨ ਮੋਹਾਲੀ ਦੇ, ਉਹਨਾਂ ਨੇ ਵੀ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਆਪਣਾ ਬਿਆਨ ਜੋ ਹੈ ਉਹ ਸਾਹਮਣੇ ਦੱਸਿਆ ਹੈ। ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਮੋਹਾਲੀ ਬਾਰਡਰ ਤੇ ਚੰਡੀਗੜ੍ਹ ਪੁਲਿਸ ਦੀ ਤਰਫੋਂ ਸਿਕਿਉਰਿਟੀ ਨੂੰ ਲੈ ਕੇ ਪੁਖਤਾ ਇੰਤਜ਼ਾਮ ਕੀਤੇ ਗਏ। ਚੈਕਿੰਗ ਦੇ ਦੌਰਾਨ ਡੀਐਸਪੀ ਜਸਵਿੰਦਰ ਸਿੰਘ ਨੇ ਇੱਕ ਬਲੈਕ ਕਲਰ ਦੀ ਐਂਡੇਵਰ ਗੱਡੀ ਨੂੰ ਰਾਉਂਡ ਅਪ ਕੀਤਾ, ਜਿਸ ਦੇ ਅੰਦਰੋਂ ਤਿੰਨ ਪਿਸਤੌਲ ਤੇ ਕੁਝ ਜਿੰਦਾ ਕਾਰਤੂਸ ਵੀ ਮਿਲੇ ਹਨ। ਪੁੱਛਤਾਛ ਤੋਂ ਇਹ ਸਾਹਮਣੇ ਆਇਆ ਕਿ ਕਿਸੇ ਪ੍ਰਕਾਸ਼ ਠਾਕੁਰ ਚਿਰਾਗ ਬਿਲਡਰ ਕੋਈ ਦੱਸਿਆ ਜਾ ਰਿਹਾ ਹੈ, ਉਸਦੇ ਪ੍ਰਾਈਵੇਟ ਪੀਐਸਓ ਨੇ ਔਰ ਪੁਲਿਸ ਨੇ ਤਿੰਨਾਂ ਬੰਦਿਆਂ ਨੂੰ ਜੋ ਹੈ ਰਾਉਂਡ ਅਪ ਕਰ ਲਿਆ ਤੇ ਉਹਨਾਂ ਨੂੰ ਪੁਲਿਸ ਸਟੇਸ਼ਨ ਲੈ ਕੇ ਚਲੀ ਗਏ। ਸੋ ਇੱਕ ਵੱਡੀ ਕਾਮਯਾਬੀ ਅਸੀਂ ਕਹਿ ਸਕਦੇ ਹਾਂ, ਕਿਉਂਕਿ ਜਿੰਦਾ ਕਾਰਤੂਸ ਮਿਲਣਾ, ਰਿਵਾਲਵਰ ਮਿਲਣਾ, ਪਿਸਟਲ ਮਿਲਣਾ ਆਪਣੇ ਆਪ ਦੇ ਵਿੱਚ ਕਿਤੇ ਨਾ ਕਿਤੇ ਸ਼ੰਕਾ ਖੜੀ ਕਰਦੀ ਹੈ ਕਿ ਜਦੋਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਇੱਕ ਵੱਡੀ ਤੈਨਾਤੀ ਦੇ ਵਿੱਚ ਪੁਲਿਸ ਨੂੰ ਤੈਨਾਤ ਕਰ ਦਿੱਤਾ ਗਿਆ ਹੋਵੇ ਔਰ ਖਾਸ ਕਰਕੇ ਬਾਰ-ਬਾਰ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਜਾ ਰਿਹਾ ਹੋਵੇ ਕਿ ਪੰਜਾਬ ਦੇ ਵਿੱਚ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰੇ, ਇਸ ਨੂੰ ਲੈ ਕੇ ਪੰਜਾਬ ਪੁਲਿਸ ਜੋ ਹੈ ਉਹ ਵਚਨਬੱਧ ਹੈ, ਪੰਜਾਬ ਪੁਲਿਸ ਸੁਚੇਤ ਹੈ। ਹਾਲਾਂਕਿ ਅੱਜ ਦੀ ਜਿਹੜੀ ਹੈ ਲਾਅ ਐਂਡ ਆਰਡਰ ਦੀ ਸਥਿਤੀ ਬਣੀ ਹੈ, ਅੱਜ ਦੀ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਕਰਨ ਦੇ ਲਈ ਅੱਜ ਕਿਸਾਨਾਂ ਨੂੰ ਰੋਕਣ ਦੇ ਲਈ, ਤਾਂ ਕਿ ਉਹ ਪੰਜਾਬ ਬਾਰਡਰ ਤੱਕ ਹੀ ਸੀਮਤ ਰਹਿਣ, ਚੰਡੀਗੜ੍ਹ ਵੱਲ ਐਂਟਰ ਨਾ ਕਰ ਸਕਣ, ਚੰਡੀਗੜ੍ਹ ਵੱਲ ਕੂਚ ਨਾ ਕਰ ਸਕਣ, ਇਸ ਕਰਕੇ ਪੁਲਿਸ ਬਲ ਦੀ ਤੈਨਾਤੀ ਕੀਤੀ ਗਈ ਹੈ। ਆਉਣ ਜਾਣ ਵਾਲੇ ਹਰ ਇੱਕ ਵਿਅਕਤੀ ਦੀ ਤਲਾਸ਼ੀ ਕੀਤੀ ਜਾ ਰਹੀ ਹੈ। ਬੱਸਾਂ ਵੀ ਚੈੱਕ ਕੀਤੀਆਂ ਜਾ ਰਹੀਆਂ ਨੇ। ਬੱਸਾਂ ਦੇ ਵਿੱਚ ਜਾ ਕੇ ਇੱਕ ਇੱਕ ਇਨਸਾਨ ਦੀ, ਇੱਕ ਇੱਕ ਪੈਸੇਂਜਰ ਦੀ ਤਲਾਸ਼ੀ ਲਿੱਤੀ ਜਾ ਰਹੀ ਹੈ ਕਿ ਆਖਿਰਕਾਰ ਕੋਈ ਕਿਸਾਨ ਬੱਸਾਂ ਦੇ ਰਾਹੀਂ ਜਾਂ ਨਿੱਜੀ ਗੱਡੀਆਂ ਦੇ ਰਾਹੀਂ ਕਿਤੇ ਚੰਡੀਗੜ੍ਹ ਦੇ ਵਿੱਚ ਕੂਚ ਨਾ ਕਰ ਸਕੇ। ਸੋ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਚੈਕਿੰਗ ਦੇ ਦੌਰਾਨ ਪੁਲਿਸ ਨੂੰ ਇੱਕ ਕਾਲੀ ਗੱਡੀ ਦੇ ਵਿੱਚੋਂ ਜ਼ਿੰਦਾ ਕਾਰਤੂਸ ਤੇ ਕੁਝ ਪਿਸਟਲ ਜੋ ਨੇ ਉਹ ਬਰਾਮਦ ਹੋਏ ਨੇ।
ਜਿਹੜੇ ਕਾਲੀ ਗੱਡੀ ਵਾਲੇ ਰੋਕੇ ਗਏ ਨੇ, ਇਹਦਾ ਕੀ?
ਇਹ ਕੁਛ ਨਹੀਂ ਹੈ, ਇਹ ਆਪਣੇ ਆਪ ਨੂੰ ਕੋਈ ਬਿਲਡਰ ਦੇ ਪਹਿਲੇ ਕਹਿੰਦਾ ਮੈਂ ਪੀਐਸਓ, ਮੈਂ ਕਿਹਾ ਤੂੰ ਮੁਲਾਜ਼ਮ ਆ, ਕਹਿੰਦਾ ਮੁਲਾਜ਼ਮ ਪੀਐਸਓ ਆ ਵੀ ਆਪਣਾ ਪਰਸਨਲ ਸਿਕਿਉਰਿਟੀ ਪ੍ਰਾਈਵੇਟ ਤੌਰ ਤੇ ਹੈ, ਜਿਨ੍ਹਾਂ ਕੋਲ ਆਪਣਾ ਵੈਪਨ ਵੀ ਹੈ ਤੇ ਇੱਕ ਲਾਇਸੈਂਸ ਦੀ ਫੋਟੋਕਾਪੀ ਦਾ ਪੜਤਾਲ ਕਰ ਰਹੇ ਆ ਦੀ। ਕੋਈ ਬਿਲਡਰ ਪ੍ਰਕਾਸ਼ ਠਾਕੁਰ, ਪਤਾ ਕੀ ਨਾਮ ਦੱਸ ਰਿਹਾ, ਚਿਰਾਗ ਬਿਲਡਰ ਜਾਂ ਕਿਹੜਾ ਹੈਗਾ, ਐਸਐਚਓ ਸਾਹਿਬ ਨੂੰ ਹੈਂਡਓਵਰ ਕੀਤਾ ਗਿਆ ਤੇ ਉਹ ਵੈਰੀਫਾਈ ਕਰ ਰਹੇ ਆ।
ਤੇ ਇਹਨਾਂ ਕੋਲ ਮੌਕੇ ਤੇ ਕੋਈ ਲਾਇਸੈਂਸ ਜਾਂ ਕੁਝ ਵੀ ਮਿਲੀ ਹੈ?
ਫੋਟੋਕਾਪੀ ਸੀਗੀ ਲਾਇਸੈਂਸ, ਇੱਕ ਆਨਲਾਈਨ ਦਿਖਾ ਰਿਹਾ ਸੀ। ਸਾਰੀ ਪੜਤਾਲ ਦਾ ਵਿਸ਼ਾ ਹੈਗਾ, ਜਿਹੜਾ ਕਿ ਵੈਪਨ ਐਵੇਂ ਨਹੀਂ ਕੋਈ ਕੈਰੀ ਕਰਕੇ ਜਿਹੜੀ ਇੰਟਰਸਟੇਟ ਘੁੰਮ ਸਕਦਾ, ਆਲ ਇੰਡੀਆ ਹੋਏਗਾ ਜਾਂ ਪਰਮਿਸ਼ਨ ਵਗੈਰਾ ਹੈਗੀ, ਉਹ ਸਾਰੀ ਚੀਜ਼ ਚੈੱਕ ਕੀਤੀ ਜਾ ਰਹੀ।
ਸਤਿ ਸ਼੍ਰੀ ਅਕਾਲ, ਮੈਂ ਹਾਂ ਪ੍ਰਭਾਨੀ ਅਨੇਜਾ ਤੁਹਾਡੇ ਨਾਲ। ਇਸ ਵੇਲੇ ਦੀ ਵੱਡੀ ਖਬਰ ਮੋਹਾਲੀ ਚੰਡੀਗੜ੍ਹ ਬਾਰਡਰ ਤੋਂ ਸਾਹਮਣੇ ਆ ਰਹੀ ਹੈ। ਅੱਜ ਸਵੇਰ ਤੋਂ ਹੀ ਪੁਲਿਸ ਦਾ ਤਾਂਤਾ ਚੰਡੀਗੜ੍ਹ ਮੋਹਾਲੀ ਬਾਰਡਰ ਤੇ ਲੱਗਿਆ ਹੋਇਆ ਹੈ। ਦਰਅਸਲ 5 ਮਾਰਚ ਦੀ ਤਰੀਕ ਕਿਸਾਨ ਆਗੂਆਂ ਵੱਲੋਂ ਮੁਕੱਰਰ ਕੀਤੀ ਗਈ ਸੀ। ਕਿਸਾਨ ਜਥੇਬੰਦੀਆਂ ਵੱਲੋਂ ਇੱਕ ਕਾਲ ਦਿੱਤੀ ਗਈ ਸੀ ਚੰਡੀਗੜ੍ਹ ਕੂਚ ਕਰਨ ਨੂੰ ਲੈ ਕੇ। ਹਾਲਾਂਕਿ ਮੀਟਿੰਗ ਹੁੰਦੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਨਾਲ, ਉਹ ਮੀਟਿੰਗ ਬੇਸਿੱਟਾ ਨਿਕਲਦੀ ਹੈ, ਲੇਕਿਨ ਚੰਡੀਗੜ੍ਹ ਪ੍ਰਸ਼ਾਸਨ ਤੇ ਪੰਜਾਬ ਦੀ ਸਰਕਾਰ ਵੱਲੋਂ ਉਹਨਾਂ ਨੂੰ ਧਰਨਾ ਦੇਣ ਦੀ ਮਨਜ਼ੂਰੀ ਨਹੀਂ ਦਿੱਤੀ ਜਾਂਦੀ। ਲੇਕਿਨ ਉਸ ਤੋਂ ਬਾਅਦ ਵੀ ਆਪਣਾ ਪ੍ਰਦਰਸ਼ਨ, ਆਪਣਾ ਰੋਸ ਵਿਖਾਉਣ ਦੇ ਲਈ, ਆਪਣੀ ਕਾਲ ਨੂੰ ਸਖਤੀ ਦੇ ਨਾਲ ਲਾਗੂ ਕਰਨ ਦੇ ਲਈ ਕਿਸਾਨ ਜਥੇਬੰਦੀਆਂ ਅੜੀਆਂ ਰਹਿੰਦੀਆਂ ਨੇ ਤੇ ਕਹਿੰਦੀਆਂ ਨੇ ਕਿ 5 ਮਾਰਚ ਨੂੰ ਜੋ 24 ਦਸੰਬਰ ਦੀ ਮਹਾਪੰਚਾਇਤ ਦਿੱਲੀ ਵਿਖੇ ਹੋਈ ਸੀ, ਉਸ ਦੇ ਵਿੱਚ ਐਸਕੇਐਮ ਵੱਲੋਂ ਇਹ ਫੈਸਲਾ ਲਿੱਤਾ ਗਿਆ ਸੀ ਕਿ ਹਰ ਇੱਕ ਥਾਂ ਤੇ ਸੂਬਾ ਪੱਧਰੀ ਰੋਸ ਧਰਨਾ ਹੋਵੇਗਾ। 5 ਮਾਰਚ ਤੋਂ ਲੈ ਕੇ ਇੱਕ ਹਫ਼ਤੇ ਤੱਕ, 12 ਮਾਰਚ ਤੱਕ ਦਾ ਜ਼ਿਕਰ ਕੀਤਾ ਗਿਆ ਸੀ ਕਿ ਹਰ ਇੱਕ ਸੂਬੇ ਦੇ ਵਿੱਚ ਰੋਸ ਪ੍ਰਦਰਸ਼ਨ ਸੂਬੇ ਦੀਆਂ ਸਰਕਾਰਾਂ ਤੇ ਕੇਂਦਰ ਸਰਕਾਰ ਦੇ ਖਿਲਾਫ ਜੋ ਹੈ ਉਹ ਕੀਤਾ ਜਾਵੇਗਾ, ਜਿਸ ਨੂੰ ਲੈ ਕੇ 5 ਤਰੀਕ ਦੀ ਕਾਲ ਮੁਕੱਰਰ ਕੀਤੀ ਗਈ ਸੀ ਔਰ ਉਸ ਨੂੰ ਲੈ ਕੇ ਹੁਣ ਚੱਪੇ ਚੱਪੇ ਤੇ ਅੱਜ ਪੁਲਿਸ ਤੈਨਾਤ ਹੈ। ਚੰਡੀਗੜ੍ਹ ਮੋਹਾਲੀ ਬਾਰਡਰ ਦਾ ਜੇਕਰ ਅਸੀਂ ਜ਼ਿਕਰ ਕਰੀਏ, ਵੱਡੀ ਤੈਨਾਤੀ ਦੇ ਵਿੱਚ, ਵੱਡੀ ਤਾਦਾਦ ਦੇ ਵਿੱਚ ਪੁਲਿਸ ਦੀ ਤੈਨਾਤੀ ਕੀਤੀ ਗਈ ਹੈ। ਇੱਕ ਇੱਕ ਬਾਰਡਰ ਤੇ 1500 ਤੋਂ ਉੱਤੇ ਕਰਮਚਾਰੀ ਜਾਂ ਕਹ ਲਓ ਪੁਲਿਸ ਮੁਲਾਜ਼ਮ ਉੱਥੇ ਖੜੇ ਨੇ। ਚੈਕਿੰਗ ਕੀਤੀ ਜਾ ਰਹੀ ਹੈ ਬਕਾਇਦਾ ਹਰ ਆਉਣ ਜਾਣ ਵਾਲੇ ਵਾਹੀਕਲ ਦੀ, ਹਰ ਆਉਣ ਜਾਣ ਵਾਲੇ ਵਿਅਕਤੀ ਦੀ ਇੱਥੇ ਤੱਕ ਕਿ ਚੈਕਿੰਗ ਕੀਤੀ ਜਾ ਰਹੀ ਹੈ। ਗੱਡੀਆਂ ਰੋਕ ਕੇ, ਬੱਸਾਂ ਰੋਕ ਕੇ ਹਰ ਇੱਕ ਪੈਸੇਂਜਰ ਦੀ ਚੈਕਿੰਗ ਜੋ ਹੈ ਕੀਤੀ ਜਾ ਰਹੀ ਹੈ। ਇਸ ਦੌਰਾਨ ਮੋਹਾਲੀ ਚੰਡੀਗੜ੍ਹ ਬਾਰਡਰ ਤੇ ਪੰਜਾਬ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਉਹਨਾਂ ਵੱਲੋਂ ਗੱਡੀਆਂ ਰੋਕ ਕੇ ਚੈਕਿੰਗ ਕੀਤੀ ਜਾ ਰਹੀ ਸੀ ਤਾਂ ਇੱਕ ਗੱਡੀ ਵਿੱਚੋਂ, ਕਾਲੇ ਰੰਗ ਦੀ ਇੱਕ ਵੱਡੀ ਐਸਯੂਵੀ ਕਾਰ ਦੇ ਵਿੱਚੋਂ ਜੋ ਹੈ ਦੋ ਪਿਸਤਲ ਬਰਾਮਦ ਹੋਏ ਨੇ। ਹਾਲਾਂਕਿ ਜਿਨ੍ਹਾਂ ਤੋਂ ਇਹ ਗੱਡੀ ਚੋਂ ਪਿਸਤਲ ਬਰਾਮਦ ਹੋਏ ਨੇ, ਗੱਡੀ ਵਿੱਚ ਜੋ ਮੌਜੂਦ ਸਨ, ਉਹਨਾਂ ਦਾ ਕਹਿਣਾ ਹੈ ਕਿ ਉਹ ਕਿਸੇ ਪ੍ਰਾਪਰਟੀ ਡੀਲਰ ਦੇ ਪੀਐਸਓ ਲੱਗੇ ਹੋਏ ਨੇ, ਉਹਨਾਂ ਦੇ ਪ੍ਰਾਈਵੇਟ ਸਿਕਿਉਰਿਟੀ ਦੇ ਵਿੱਚ ਲੱਗੇ ਹੋਏ ਨੇ ਇਹ ਪਿਸਟਲ ਉਹਨਾਂ ਦੇ। ਹਾਲਾਂਕਿ ਪੁਲਿਸ ਹੁਣ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਦੋਹਾਂ ਉਹਨਾਂ ਸ਼ਖਸ ਨੂੰ ਲੈ ਕੇ ਤੇ ਉਹ ਪਿਸਟਲ ਆਪਣੇ ਅੰਡਰ ਲੈ ਕੇ ਉਹਨਾਂ ਨੂੰ ਪੁਲਿਸ ਥਾਣੇ ਲੈ ਜਾਇਆ ਗਿਆ। ਇਸ ਮੌਕੇ ਜਿਹੜੇ ਡੀਐਸਪੀ ਉੱਥੇ ਮੌਜੂਦ ਸਨ ਮੋਹਾਲੀ ਦੇ, ਉਹਨਾਂ ਨੇ ਵੀ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਆਪਣਾ ਬਿਆਨ ਜੋ ਹੈ ਉਹ ਸਾਹਮਣੇ ਦੱਸਿਆ ਹੈ। ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਮੋਹਾਲੀ ਬਾਰਡਰ ਤੇ ਚੰਡੀਗੜ੍ਹ ਪੁਲਿਸ ਦੀ ਤਰਫੋਂ ਸਿਕਿਉਰਿਟੀ ਨੂੰ ਲੈ ਕੇ ਪੁਖਤਾ ਇੰਤਜ਼ਾਮ ਕੀਤੇ ਗਏ। ਚੈਕਿੰਗ ਦੇ ਦੌਰਾਨ ਡੀਐਸਪੀ ਜਸਵਿੰਦਰ ਸਿੰਘ ਨੇ ਇੱਕ ਬਲੈਕ ਕਲਰ ਦੀ ਐਂਡੇਵਰ ਗੱਡੀ ਨੂੰ ਰਾਉਂਡ ਅਪ ਕੀਤਾ, ਜਿਸ ਦੇ ਅੰਦਰੋਂ ਤਿੰਨ ਪਿਸਤੌਲ ਤੇ ਕੁਝ ਜਿੰਦਾ ਕਾਰਤੂਸ ਵੀ ਮਿਲੇ ਹਨ। ਪੁੱਛਤਾਛ ਤੋਂ ਇਹ ਸਾਹਮਣੇ ਆਇਆ ਕਿ ਕਿਸੇ ਪ੍ਰਕਾਸ਼ ਠਾਕੁਰ ਚਿਰਾਗ ਬਿਲਡਰ ਕੋਈ ਦੱਸਿਆ ਜਾ ਰਿਹਾ ਹੈ, ਉਸਦੇ ਪ੍ਰਾਈਵੇਟ ਪੀਐਸਓ ਨੇ ਔਰ ਪੁਲਿਸ ਨੇ ਤਿੰਨਾਂ ਬੰਦਿਆਂ ਨੂੰ ਜੋ ਹੈ ਰਾਉਂਡ ਅਪ ਕਰ ਲਿਆ ਤੇ ਉਹਨਾਂ ਨੂੰ ਪੁਲਿਸ ਸਟੇਸ਼ਨ ਲੈ ਕੇ ਚਲੀ ਗਏ। ਸੋ ਇੱਕ ਵੱਡੀ ਕਾਮਯਾਬੀ ਅਸੀਂ ਕਹਿ ਸਕਦੇ ਹਾਂ, ਕਿਉਂਕਿ ਜਿੰਦਾ ਕਾਰਤੂਸ ਮਿਲਣਾ, ਰਿਵਾਲਵਰ ਮਿਲਣਾ, ਪਿਸਟਲ ਮਿਲਣਾ ਆਪਣੇ ਆਪ ਦੇ ਵਿੱਚ ਕਿਤੇ ਨਾ ਕਿਤੇ ਸ਼ੰਕਾ ਖੜੀ ਕਰਦੀ ਹੈ ਕਿ ਜਦੋਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਇੱਕ ਵੱਡੀ ਤੈਨਾਤੀ ਦੇ ਵਿੱਚ ਪੁਲਿਸ ਨੂੰ ਤੈਨਾਤ ਕਰ ਦਿੱਤਾ ਗਿਆ ਹੋਵੇ ਔਰ ਖਾਸ ਕਰਕੇ ਬਾਰ-ਬਾਰ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਜਾ ਰਿਹਾ ਹੋਵੇ ਕਿ ਪੰਜਾਬ ਦੇ ਵਿੱਚ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰੇ, ਇਸ ਨੂੰ ਲੈ ਕੇ ਪੰਜਾਬ ਪੁਲਿਸ ਜੋ ਹੈ ਉਹ ਵਚਨਬੱਧ ਹੈ, ਪੰਜਾਬ ਪੁਲਿਸ ਸੁਚੇਤ ਹੈ। ਹਾਲਾਂਕਿ ਅੱਜ ਦੀ ਜਿਹੜੀ ਹੈ ਲਾਅ ਐਂਡ ਆਰਡਰ ਦੀ ਸਥਿਤੀ ਬਣੀ ਹੈ, ਅੱਜ ਦੀ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਕਰਨ ਦੇ ਲਈ ਅੱਜ ਕਿਸਾਨਾਂ ਨੂੰ ਰੋਕਣ ਦੇ ਲਈ, ਤਾਂ ਕਿ ਉਹ ਪੰਜਾਬ ਬਾਰਡਰ ਤੱਕ ਹੀ ਸੀਮਤ ਰਹਿਣ, ਚੰਡੀਗੜ੍ਹ ਵੱਲ ਐਂਟਰ ਨਾ ਕਰ ਸਕਣ, ਚੰਡੀਗੜ੍ਹ ਵੱਲ ਕੂਚ ਨਾ ਕਰ ਸਕਣ, ਇਸ ਕਰਕੇ ਪੁਲਿਸ ਬਲ ਦੀ ਤੈਨਾਤੀ ਕੀਤੀ ਗਈ ਹੈ। ਆਉਣ ਜਾਣ ਵਾਲੇ ਹਰ ਇੱਕ ਵਿਅਕਤੀ ਦੀ ਤਲਾਸ਼ੀ ਕੀਤੀ ਜਾ ਰਹੀ ਹੈ, ਬੱਸਾਂ ਵੀ ਚੈੱਕ ਕੀਤੀਆਂ ਜਾ ਰਹੀਆਂ ਨੇ, ਬੱਸਾਂ ਦੇ ਵਿੱਚ ਜਾ ਕੇ ਇੱਕ ਇੱਕ ਇਨਸਾਨ ਦੀ, ਇੱਕ ਇੱਕ ਪੈਸੇਂਜਰ ਦੀ ਤਲਾਸ਼ੀ ਲਿੱਤੀ ਜਾ ਰਹੀ ਹੈ ਕਿ ਆਖਿਰਕਾਰ ਕੋਈ ਕਿਸਾਨ ਬੱਸਾਂ ਦੇ ਰਾਹੀਂ ਜਾਂ ਨਿੱਜੀ ਗੱਡੀਆਂ ਦੇ ਰਾਹੀਂ ਕਿਤੇ ਚੰਡੀਗੜ੍ਹ ਦੇ ਵਿੱਚ ਕੂਚ ਨਾ ਕਰ ਸਕੇ। ਸੋ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਚੈਕਿੰਗ ਦੇ ਦੌਰਾਨ ਪੁਲਿਸ ਨੂੰ ਇੱਕ ਕਾਲੀ ਗੱਡੀ ਦੇ ਵਿੱਚੋਂ